Instagram ਦੇ ਉੱਤੇ ਜਿਹੜੀ ਕੁੜੀਆਂ ਗਲਤ ਤਰੀਕੇ ਦੇ ਨਾਲ ਜਾਂ ਫਿਰ ਡਬਲ ਮੀਨਿੰਗ ਦੇ ਨਾਲ ਗੱਲਾਂ ਕਰਦੀਆਂ ਨੇ ਨਾ, ਆਮ ਕੁੜੀਆਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਜਾਂਦਾ।
ਦੀਪਿਕਾ ਲੁਥਰਾ ਵੀ ਆ।
ਜੀ ਜੀ
ਤੁਸੀਂ ਸੋਚ ਕੇ ਦੇਖੋ ਕਿ ਉਹ ਕੈਮਰੇ ਮੂਹਰੇ ਇੰਨਾ ਖੁੱਲ੍ਹ ਕੇ ਬੋਲ ਸਕਦੀ ਆ, ਜਿਹੜੇ ਬਿਜ਼ਨਸ ਓਨਰ ਆ, ਜਿਨ੍ਹਾਂ ਨੇ ਉਹਨਾਂ ਤੋਂ ਐਡਾਂ ਕਰਵਾਈਆਂ ਇਸ ਤਰ੍ਹਾਂ ਦੀਆਂ, ਉਹ ਉਹਨਾਂ ਨੂੰ ਪਰਸਨਲੀ ਕਿੱਦਾਂ ਟਰੀਟ ਕਰਦੇ ਹੋਣਗੇ,
ਜੀ। ਹੂੰ। ਕੱਪੜੇ ਨੂੰ ਲੈ ਕੇ ਲੋਕ ਗਲਤ ਕਮੈਂਟ ਵੀ ਨੀਚੇ ਬਹੁਤ ਕਰਦੇ ਨੇ।
ਉਹਨਾਂ ਦੇ ਘਰ ਦੇ ਕਿਸ ਤਰ੍ਹਾਂ ਦੇ ਹੋਣਗੇ,
ਨਹੀਂ ਕਰਦੇ, ਕਹਿੰਦੇ ਨਹੀਂ ਕੁਛ।
ਉਹਨਾਂ ਦੀ ਅਪਬ੍ਰਿੰਗਿੰਗ ਕਿੱਦਾਂ ਦੀ ਹੋਊਗੀ, ਕਿ ਮਤਲਬ ਕਿ ਘਰ ਦੇ ਵਿੱਚ ਕਿਹੋ ਜਿਹਾ ਮਾਹੌਲ ਹੋਊਗਾ।
ਹੂੰ।
ਇੱਕ ਫਿਲਮ 'ਚ ਥੋ- ਛੋਟਾ ਜਿਹਾ ਵੀ ਰੋਲ ਲੈਣਾ ਨਾ ਕਿਸੇ ਨੇ ਜਾਂ ਕੋਈ ਗਾਣਾ ਗਾਉਣਾ ਆ, ਉਹ 'ਚ ਕਹਿੰਦੇ ਜੀ ਕੰਪਰੋਮਾਈਜ਼ ਕਰੋ, ਪੈਸਾ ਮਿਲੂਗਾ ਤੁਹਾਨੂੰ ਨਹੀਂ ਮਿਲੂਗਾ ਇਹ ਬਾਅਦ ਦੀ ਗੱਲ ਆ, ਪਹਿਲਾਂ ਉਹ ਛੋਟਾ ਜਿਹਾ ਰੋਲ ਲੈਣ ਲਈ ਵੀ ਕਹਿੰਦੇ ਕਿ ਕੰਪਰੋਮਾਈਜ਼ ਕਰੋ।
ਹੂੰ। ਹੂੰ। ਜੀ। ਹੂੰ। ਕੁੜੀ ਨੂੰ ਡਾਇਰੈਕਟਰ ਜਾਂ ਪ੍ਰੋਡਿਊਸਰ ਦੇ ਨਾਲ ਸਰੀਰਕ ਸੰਬੰਧ ਬਣਾਉਣੇ ਪੈਂਦੇ ਨੇ।
ਹੂੰ
ਕੁੜੀਆਂ ਕਿਵੇਂ ਫਸ ਜਾਂਦੀਆਂ ਇਹਨਾਂ ਚੱਕਰਾਂ 'ਚ, ਕਿਵੇਂ ਫਸ ਜਾਂਦੀਆਂ?
ਕੰਪਰੋਮਾਈਜ਼ ਸਿੱਧੇ ਪੁੱਛਦੇ। ਮੈਂ ਤੁਹਾਨੂੰ ਦੱਸਦੀ ਹਾਂ, ਤਾਂ ਮੈਂ ਨਾ ਪਹਿਲਾਂ ਪਹਿਲਾਂ ਗਾਲਾਂ ਕੱਢ ਦਿੱਤੀਆਂ ਸੀ ਇੱਕ ਬੰਦੇ ਨੂੰ, ਉਹਨੇ ਮੈਨੂੰ ਇੱਦਾਂ ਕਿਹਾ, ਤਾਂ ਉਹ ਵੀ ਕੋਈ ਲਾਈਨ ਪ੍ਰੋਡਿਊਸਰ ਸੀਗਾ, ਤੇ ਮੈਂ ਗਾਲਾਂ ਕੱਢਤੀਆਂ, ਤਾਂ ਮੈਂ ਉਹਨੂੰ ਕਿਹਾ ਕਿ ਮੈਂ ਯਾਰ ਗਾਲਾਂ ਕੱਢ ਦਿੱਤੀਆਂ, ਵੀ ਉਹ ਬੰਦਾ ਮੈਨੂੰ ਕੁਛ ਕਰੂਗਾ ਤਾਂ ਨਹੀਂ, ਵੀ ਮੇਰੇ ਨਾਲ ਕੋਈ ਦੁਸ਼ਮਣੀ ਕੱਢ ਦੇਵੇ, ਬੈਰ ਕੱਢ, ਪਤਾ ਨਹੀਂ ਹੁੰਦਾ, ਕੁਛ ਵੀ ਕਰ ਸਕਦਾ ਇਨਸਾਨ।
ਹੂੰ। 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 ਦੁਸ਼ਮਣੀ ਜੀ। ਹਾਂ।
ਤਾਂ ਕਹਿੰਦਾ ਨਹੀਂ, ਗਲਤੀ ਤਾਂ ਅਗਲੇ ਦੀ ਸੀ, ਜੇ ਤੇਰੇ ਕੋਲ ਚੈਟ ਹੈਗੀ, ਤੇਰੇ ਕੋਲ ਸਕਰੀਨਸ਼ਾਟ ਹੈਗੇ, ਜੇ ਤੂੰ ਉਹਨੂੰ ਗਾਲਾਂ ਕੱਢੀਆਂ ਨਾ, ਭਾਵੇਂ ਬਲੌਕ ਵੀ ਨਾ ਕਰ, ਤੈਨੂੰ ਕੁਛ ਨਹੀਂ ਕਹੂਗਾ ਅਗਲਾ ਬੰਦਾ।
ਅੱਛਾ। ਹੂੰ।
ਉਹ ਮੁੰਡੇ ਨੇ ਕਿਹਾ ਕਿ ਡਾਇਰੈਕਟਰਾਂ ਨੂੰ ਕੁੜੀਆਂ ਆਪ ਮੈਸੇਜ ਕਰਦੀਆਂ ਆ ਕਿ ਸਾਡੇ ਨਾਲ ਕੁਛ ਵੀ ਕਰ ਲਓ, ਹਾਂ ਵੀ ਸਾਡੇ ਨਾਲ ਕੁਛ ਵੀ ਕਰ ਲਓ, ਸਾਨੂੰ ਰੋਲ ਦੇ ਦਿਓ।
ਹੂੰ। ਕੁੜੀਆਂ
ਕੁੜੀਆਂ ਬੰਦਿਆਂ ਨੂੰ ਮੈਸੇਜ ਕਰਦੀਆਂ ਆ ਕਿ ਤੁਸੀਂ, ਹਾਂਜੀ ਹਾਂਜੀ, ਕਿ ਸਾਡੇ ਨਾਲ ਕੁਛ ਵੀ ਕਰ ਲਓ, ਸਾਨੂੰ ਰੋਲ ਦੇ ਦਿਓ।
ਭਾਵੇਂ ਉਹ ਸਰੀਰਕ ਸੰਬੰਧ ਹੋਣ, ਤਿਆਰ ਹੋ ਜਾਂਦੇ ਆ।
ਮੈਨੂੰ ਇਹੋ ਜਿਹੀਆਂ ਕੁੜੀਆਂ ਤੇ ਗੁੱਸਾ ਆਉਂਦਾ ਕਿ।
ਅੱਛਾ। ਸਤਿ ਸ਼੍ਰੀ ਅਕਾਲ ਜੀ, On Air ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਗਗਨਦੀਪ ਸਿੰਘ। ਦੋਸਤੋ, Instagram ਦੇ ਉੱਤੇ ਐਡਵਰਟਾਈਜ਼ਮੈਂਟ ਬਹੁਤ ਹੁੰਦੀਆਂ ਨੇ, ਕੁੜੀਆਂ ਕਰਦੀਆਂ ਨੇ, ਤੇ ਕਈ ਵਾਰ ਸ਼ਬਦਾਂ ਦੀ ਪਕੜ ਸਹੀ ਨਹੀਂ ਹੁੰਦੀ ਤੇ ਕਈ ਵਾਰ ਡਬਲ ਮੀਨਿੰਗ ਬਹੁਤ ਜ਼ਿਆਦਾ ਦੇਖਣ ਨੂੰ ਮਿਲਦੀ ਆ। ਸੋ ਕਈ ਕੁੜੀਆਂ ਇਸ ਤਰ੍ਹਾਂ ਦੀ ਵੀ ਨੇ ਕਿ ਜਿਹੜੀ ਸਿੰਪਲ ਤਰੀਕੇ ਦੇ ਨਾਲ ਐਡਵਰਟਾਈਜ਼ਮੈਂਟ ਕਰਦੀਆਂ ਨੇ, ਪਰ ਜਿਹੜੀ ਕੁੜੀਆਂ ਗਲਤ ਤਰੀਕੇ ਦੇ ਨਾਲ ਜਾਂ ਫਿਰ ਡਬਲ ਮੀਨਿੰਗ ਦੇ ਨਾਲ ਗੱਲਾਂ ਕਰਦੀਆਂ ਨੇ ਨਾ, ਤੇ ਆਮ ਕੁੜੀਆਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਜਾਂਦਾ। ਸੋ ਇਸੇ ਤਰ੍ਹਾਂ ਸਾਡੇ ਨਾਲ ਅੱਜ ਮੌਜੂਦ ਨੇ ਅੰਮ੍ਰਿਤ, ਜਿਨ੍ਹਾਂ ਦੀ Instagram account ਦੀ ਜੇਕਰ ਮੈਂ ਗੱਲ ਕਰਾਂ ਨੇਕੋ ਜੀ, ਉਹ ਵੀ ਐਡਵਰਟਾਈਜ਼ਮੈਂਟ ਕਰਦੇ ਨੇ, ਪਰ ਉਹਨਾਂ ਦੀ ਐਡਵਰਟਾਈਜ਼ਮੈਂਟ ਬੜੇ ਸਾਫ਼ ਤਰੀਕੇ ਦੇ ਨਾਲ ਹੁੰਦੀ ਆ। ਤੇ ਜਿਹੜੀ ਕੁੜੀਆਂ ਹੁਣ ਗਲਤ ਤਰੀਕੇ ਦੇ ਨਾਲ ਐਡਵਰਟਾਈਜ਼ਮੈਂਟ ਕਰਦੀਆਂ ਨੇ ਤਾਂ ਆਮ ਕੁੜੀਆਂ ਨੂੰ ਕਿੰਨੀ ਮੁਸ਼ਕਲ ਹੁੰਦੀ ਆ, ਉਹਨਾਂ ਦੇ ਬਾਰੇ ਅੱਜ ਗੱਲਬਾਤ ਕਰਾਂਗੇ। ਮੈਂ ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਮੈਮ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ, ਤੁਸੀਂ ਦੱਸੋ?
ਮੈਮ, ਕੀ ਕਹਿਣਾ ਚਾਹੋਗੇ ਤੁਸੀਂ, ਐਡਵਰਟਾਈਜ਼ਮੈਂਟ ਕਈ ਕੁੜੀਆਂ ਨੇ, ਕਈ ਵਾਰ ਉਹਨਾਂ ਦੇ ਸ਼ਬਦ ਠੀਕ ਨਹੀਂ ਹੁੰਦੇ।
ਹਾਂਜੀ ਹਾਂਜੀ
Instagram ਦੇ ਉੱਤੇ ਕਈ ਹੈਗੀ ਇੱਕ ਦੋ ਕੁੜੀਆਂ ਤੇ ਉਹਨਾਂ ਦਾ ਵਿਵਾਦ ਵੀ ਬਹੁਤ ਹੋਇਆ ਸੀਗਾ, ਤੇ ਤੁਸੀਂ ਕੀ ਕਹਿਣਾ ਚਾਹੋਗੇ, ਤੁਹਾਨੂੰ ਆਮ ਮੁਸ਼ਕਲ ਕਿਹੜੀ ਹੋਈ ਹੈ ਸਭ ਤੋਂ ਪਹਿਲਾਂ?
ਹਾਂਜੀ। ਦੇਖੋ, ਮੈਨੂੰ ਸਿਰਫ ਮੈਨੂੰ ਨਹੀਂ ਪ੍ਰੋਬਲਮ ਹੋਈ ਹੈਗੀ, ਬਹੁਤ ਸਾਰੀ, ਨਾਟ ਨਾਟ ਸਿਰਫ ਕਿ ਕੁੜੀਆਂ ਨੂੰ ਹੀ, ਇੱਕ ਸੋਸ਼ਲ ਰਿਸਪੋਂਸੀਬਿਲਿਟੀ ਨਾਮ ਦੀ ਵੀ ਇੱਕ ਚੀਜ਼ ਹੁੰਦੀ ਆ ਕਿ ਅਗਰ ਮੈਂ ਕਿਸੇ ਕਿੱਤੇ ਨਾਲ ਜੁੜੀ ਹੋਈ ਹਾਂ, ਅਗਰ ਮੇਰਾ ਕੋਈ ਪ੍ਰੋਫੈਸ਼ਨ ਆ, ਕਈ ਵਾਰ ਇਹ ਧਰਮ ਨਾਲ ਵੀ ਜੁੜ ਜਾਂਦੀ ਆ, ਕਈ ਵਾਰੀ ਜਾਤ ਨਾਲ ਵੀ ਜੁੜ ਜਾਂਦੀ, ਕਈ ਵਾਰੀ ਕੰਮ ਨਾਲ ਜੁੜ ਜਾਂਦੀ, ਕੰਮ ਵੀ ਸਾਡੀ ਜਾਤ ਹੁੰਦੀ ਆ।
ਜੀ। ਜੀ। ਹੂੰ। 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 ਜੀ। ਹੂੰ। ਹੂੰ। ਜੀ।
ਕੋਈ ਇੱਕ ਜਿਹੜਾ ਬੰਦਾ ਕੰਮ ਕਰੇ, ਜਿੱਦਾਂ ਮੇਰਾ ਪ੍ਰੋਫੈਸ਼ਨ ਹੈ ਐਂਕਰ, ਹੁਣ ਮੇਰੇ ਫੀਲਡ 'ਚ ਜਿੰਨੇ ਵੀ ਲੋਕੀ ਐਂਕਰ ਆ, ਜੇ ਉਹਨਾਂ ਵਿੱਚੋਂ ਇੱਕ ਵੀ ਕੋਈ ਗਲਤ ਕੰਮ ਕਰੂਗਾ, ਉਹ ਵੀ ਖਾਸ ਕਰਕੇ ਕੁੜੀ, ਤਾਂ ਜਿਹੜੇ ਲੋਕ ਹੁੰਦੇ ਆ ਨਾ, ਉਹ ਇੱਕੋ ਤੱਕੜੀ ਦੇ ਵਿੱਚ ਸਾਰਿਆਂ ਨੂੰ ਤੋਲ ਦਿੰਦੇ ਆ।
ਜੀ। ਹੂੰ। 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 ਜੀ।
ਜਿੱਦਾਂ ਕਹਿ ਲਓ ਕਿ ਕੈਮਰੇ ਮੂਹਰੇ ਆਉਣ ਵਾਲੀਆਂ ਕੁੜੀਆਂ ਆ, ਉਹਨਾਂ ਨੂੰ ਹਨਾ ਪਹਿਲਾਂ ਹੀ, ਜਦੋਂ ਮੈਂ ਜਦੋਂ ਕੰਮ ਸਟਾਰਟ ਕੀਤਾ ਸੀਗਾ ਨਾ, ਮੇਰਾ ਜਿਹੜਾ ਰੁਝਾਨ ਸੀ ਇਸ ਕਰਕੇ ਹੋਇਆ, ਇੱਕ ਤਾਂ ਮੈਂ ਕੈਮਰੇ ਮੂਹਰੇ ਬੋਲ ਸਕਦੀ ਹਾਂ, ਮੈਨੂੰ ਪਤਾ ਕਿ ਮੇਰੀ ਆਵਾਜ਼ ਰਾਹੀਂ ਮੈਂ ਕੋਈ ਇੰਪੈਕਟ ਪਾ ਸਕਦੀ ਹਾਂ, ਹੈ ਨਾ।
ਜੀ। ਜੀ ਜੀ। ਹੂੰ। ਜੀ। ਹੂੰ।
ਤੇ ਮੈਂ ਇੱਕ ਇਹ ਚੀਜ਼ ਸੋਚ ਕੇ ਸ਼ੁਰੂ ਕੀਤਾ ਸੀ ਕਿ ਅਗਰ ਬਹੁਤ ਸਾਰੇ ਬਿਜ਼ਨਸਸ ਆ ਜਾਂ ਕੋਈ ਇਹੋ ਜਿਹੇ ਲੋਕੀ ਕੰਮ ਕਰਦੇ ਆ ਜਿਹੜੇ ਜਿਨ੍ਹਾਂ ਨਾਲ ਲੋਕਾਂ ਦਾ ਫਾਇਦਾ ਹੋ ਸਕਦਾ ਆ, ਪਰ ਅੱਜ ਕੱਲ੍ਹ ਲੋਕੀ ਜੇ ਕਿਸੇ ਨੇ ਕੋਈ ਕੰਮ ਵੀ ਕਰਨਾ ਆ ਜਾਂ ਕੋਈ ਚੀਜ਼ ਲੈਣੀ ਆ, ਉਹ Instagram 'ਤੇ, ਸੋਸ਼ਲ ਮੀਡੀਆ 'ਤੇ ਪਹਿਲਾਂ ਦੇਖਦੇ ਆ, ਫੇਰ ਹੀ ਲੈਂਦੇ ਆ।
ਹੂੰ। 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 ਜੀ।
ਪਰ ਕੁਛ ਲੋਕ ਜੈਨੂਅਨ ਹੁੰਦੇ ਆ ਜਿਨ੍ਹਾਂ ਨੂੰ ਜਿਨ੍ਹਾਂ ਦੇ ਪ੍ਰੋਡਕਟ ਸਰਵਿਸਿਜ਼ ਯੂਜ਼ ਕਰ ਸਕਦੇ ਆ ਲੋਕੀ ਆਪਣੇ ਫਾਇਦੇ ਲਈ, ਪਰ ਉਹ ਸੋਸ਼ਲ ਮੀਡੀਆ 'ਤੇ ਆ ਕੇ ਬੋਲ ਨਹੀਂ ਸਕਦੇ ਕਿ ਤੁਸੀਂ ਸਾਡੀ ਆਹ ਚੀਜ਼ ਲਓਗੇ ਤਾਂ ਸਾਡਾ ਆਹ ਫਾਇਦਾ ਹੋਊਗਾ।
ਹੂੰ। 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 ਜੀ। ਹੂੰ।
ਇੱਕ ਗੈਪ ਸੀਗਾ ਜਿਹੜਾ ਮੈਂ ਫਿਲ ਕਰਦੀ ਹਾਂ ਕਿ ਜਿਹੜੇ ਲੋਕੀ ਆਪਣਾ ਬਿਜ਼ਨਸ ਤਾਂ ਸੋਸ਼ਲ ਮੀਡੀਆ 'ਤੇ ਲੈ ਕੇ ਆਉਣਾ ਚਾਹੁੰਦੇ ਆ, ਪਰ ਉਹ ਵਧੀਆ ਢੰਗ ਨਾਲ ਰਿਪਰੈਜ਼ੈਂਟ ਨਹੀਂ ਕਰ ਸਕਦੇ, ਆਪਾਂ ਉਹਨਾਂ ਨੂੰ ਰਿਪਰੈਜ਼ੈਂਟ ਕਰਕੇ ਦੇਈਦਾ ਆ।
ਜੀ। ਹੂੰ। ਹੂੰ। ਜੀ। ਤੇ ਹੂੰ।
ਪਰ ਜਿਹੜੀਆਂ ਕੁੜੀਆਂ, ਜਿੱਦਾਂ ਤੁਸੀਂ ਕਿਹਾ ਕਿ ਉਹਨਾਂ ਨੇ ਚਲੋ ਵਧੀਆ ਫੋਲੋਅਰ ਹੋ ਜਾਂਦੇ ਅਗਲਿਆਂ ਦੇ, ਜਿੱਦਾਂ ਕੋਈ ਲਿਪਸਿੰਕ ਬਣਾ ਕੇ ਕਰ ਲੈਂਦਾ ਕੁਛ ਵੀ ਆ, ਜਿੱਦਾਂ ਵੀ ਤੁੱਕੇ ਨਾਲ ਉਹਨਾਂ ਦੇ ਫੋਲੋਅਰ ਵੱਧ ਗਏ।
ਹੂੰ। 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 ਹੂੰ।
ਹੁਣ ਉਹਨਾਂ ਨੇ ਘਰ ਬੈਠੇ ਰੀਲਾਂ ਪਾ ਪਾ ਕੇ, ਕਹਿ ਲਓ ਕਿ ਸ਼ਿਟ ਪੋਸਟਿੰਗ ਕਰਕੇ ਕਈਆਂ ਨੇ ਹੈ ਨਾ ਫੋਲੋਅਰ ਲੈ ਲਏ।
ਜੀ। ਹੂੰ।
ਹੁਣ ਉਹਨਾਂ ਨੂੰ ਕੁਛ ਪਤਾ ਹੀ ਨਹੀਂ ਨਾ ਉਹਨਾਂ ਦੀ ਵੈਲਿਊ ਆ ਉਹਨਾਂ ਨੂੰ, ਹੈ ਨਾ, ਕਿਉਂਕਿ ਉਹਨਾਂ ਨੇ ਉਸ ਚੀਜ਼ 'ਤੇ ਮਿਹਨਤ ਨਹੀਂ ਕੀਤੀ, ਕੋਈ ਵਿਜ਼ਨ ਲੈ ਕੇ ਜਾਂ ਸਟ੍ਰੈਟਜੀ ਲੈ ਕੇ ਨਹੀਂ ਉਹ ਚੱਲੇ ਹੈਗੇ।
ਜੀ। ਹੂੰ ਹੂੰ। ਹੂੰ।
ਤੇ ਜਦੋਂ ਉਹ ਉਹਨਾਂ ਨੂੰ ਲੱਗਦਾ ਨਾ ਕਿ ਵਿਊ ਆਉਣ ਸਾਨੂੰ ਬਸ, ਕੋਈ ਲੋਕੀ ਤੁਹਾਨੂੰ ਵਿਊ ਲੈਣ, ਵਿਊ ਮਿਲੀ ਜਾਣ ਸਾਨੂੰ, ਸਾਨੂੰ ਪੈਸਾ ਆਵੇ।
ਹੂੰ। ਹੂੰ।
ਪੈਸਾ ਕਿੱਥੋਂ ਆਵੇ? ਪ੍ਰਮੋਸ਼ਨਾਂ ਤੋਂ।
ਪ੍ਰਮੋਸ਼ਨਲ।
ਉਹਨਾਂ ਨੂੰ ਉਹ ਲੈ ਕੇ ਕਿੰਨਾ ਗਿਰ ਜਾਂਦੇ ਆ। ਪਰ ਜਦੋਂ ਮੈਂ ਇਹ ਕੰਮ ਸ਼ੁਰੂ ਕੀਤਾ ਸੀ ਨਾ, ਮੇਰੀ ਸਿਰਫ ਗੱਲ ਹੁੰਦੀ ਆ ਜਿਹਨਾਂ ਲੋਕੀ ਜਿਹੜੇ ਲੋਕੀ ਆਪਣਾ ਬਿਜ਼ਨਸ ਕਰਦੇ ਆ, ਆਪਣਾ ਕੰਮ ਕਰਦੇ ਆ, ਜਿਨ੍ਹਾਂ ਦੇ ਵੱਡੇ ਵੱਡੇ ਵਿਜ਼ਨ ਆ, ਉਹ ਰਿਸਪੈਕਟਫੁਲ ਵੇ 'ਚ ਕੰਮ ਕਰਦੇ ਆ, ਹੈ ਨਾ।
ਹੂੰ। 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 ਜੀ।
ਮੇਰੇ ਪ੍ਰੋਫੈਸ਼ਨ ਨੂੰ ਕਾਫੀ, ਜਿੱਦਾਂ ਐਂਕਰ ਮੇਰੇ ਤੋਂ ਵੀ ਬਹੁਤ ਵਧੀਆ ਵਧੀਆ ਵੱਡੇ ਵੱਡੇ ਐਂਕਰ ਆ, ਜਿਨ੍ਹਾਂ ਨੂੰ ਮੈਂ ਆਪਣੀ ਇੰਸਪੀਰੇਸ਼ਨ ਮੰਨਦੀ ਆ, ਉਹਨਾਂ ਦੀ ਕੁੜੀਆਂ ਦੀ ਵੀ ਬਹੁਤ ਜ਼ਿਆਦਾ ਉਹਨਾਂ ਦੀ ਫੀਲਡ ਤੋਂ ਵੀ ਬਾਹਰ ਵੀ ਬਹੁਤ ਰਿਸਪੈਕਟ ਸੀਗੀ।
ਜੀ। ਹੂੰ। ਜੀ।
ਬਟ ਜਦੋਂ ਆਹ ਕੰਮ ਸ਼ੁਰੂ ਹੋ ਗਿਆ ਨਾ ਕਿ ਕੁੜੀਆਂ ਐਡਵਰਟਾਈਜ਼ਮੈਂਟ ਕਰਨ ਲਈ ਬਹੁਤ ਹੀ ਗਲਤ ਸ਼ਬਦ ਯੂਜ਼ ਕਰਨ ਲੱਗ ਗਈਆਂ, ਮੈਨੂੰ ਖੁਦ ਨੂੰ ਅੱਜ ਤੱਕ ਕਦੇ ਇੱਦਾਂ ਦੇ ਮੈਸੇਜ ਨਹੀਂ ਸੀ ਆਏ।
ਜੀ। ਜੀ।
ਜਿੱਦਾਂ ਉਹ ਕੁੜੀ, ਜਿੱਦਾਂ ਜਿਹਦੀ ਆਪਾਂ ਗੱਲ ਕਰ ਲਈਏ, ਦੀਪਿਕਾ ਲੁਥਰਾ ਵੀ ਆ, ਉਹ ਕੁੜੀ ਜਿੱਦਾਂ ਕੈਮਰੇ ਮੂਹਰੇ ਬੋਲਦੀ ਆ, ਤੁਸੀਂ ਸੋਚ ਕੇ ਦੇਖੋ ਕਿ ਉਹ ਕੈਮਰੇ ਮੂਹਰੇ ਇੰਨਾ ਖੁੱਲ੍ਹ ਕੇ ਬੋਲ ਸਕਦੀ ਆ, ਤਾਂ ਕੈਮਰੇ ਪਿੱਛੇ ਅਸੀਂ ਉਹਨੂੰ ਜੱਜ ਕਰਨ ਲੱਗ ਜਾਈਏ, ਜੇ ਲੋਕੀ ਜੱਜਮੈਂਟਲ ਹੁੰਦੇ ਹੀ ਆ, ਕਿ ਉਹ ਕੈਮਰੇ ਦੇ ਪਿੱਛੇ ਕੀ ਹੋਊਗੀ।
ਜੀ ਜੀ। ਜੀ। ਹੂੰ। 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 ਜੀ।
ਜਿਹੜੇ ਬਿਜ਼ਨਸ ਓਨਰ ਆ, ਜਿਨ੍ਹਾਂ ਨੇ ਉਹਨਾਂ ਤੋਂ ਐਡਾਂ ਕਰਵਾਈਆਂ ਇਸ ਤਰ੍ਹਾਂ ਦੀਆਂ, ਉਹ ਉਹਨਾਂ ਨੂੰ ਪਰਸਨਲੀ ਕਿੱਦਾਂ ਟਰੀਟ ਕਰਦੇ ਹੋਣਗੇ, ਉਹਨਾਂ ਦੇ ਘਰ ਦੇ ਕਿਸ ਤਰ੍ਹਾਂ ਦੇ ਹੋਣਗੇ, ਜਿਹੜੇ ਕਿ ਹਾਂ ਉਹਨਾਂ ਦੀ ਅਪਬ੍ਰਿੰਗਿੰਗ ਕਿੱਦਾਂ ਦੀ ਹੋਊਗੀ, ਕਿ ਮਤਲਬ ਕਿ ਘਰ ਦੇ ਵਿੱਚ ਕਿਹੋ ਜਿਹਾ ਮਾਹੌਲ ਹੋਊਗਾ ਕਿ ਉਹ ਉਹਨਾਂ ਦੇ ਮਾਂ-ਬਾਪ ਉਹਨਾਂ ਦੀ ਵੀਡੀਓ ਨਹੀਂ ਦੇਖਦੇ।
ਹੂੰ ਹੂੰ। ਘਰਦੇ ਨਹੀਂ ਕੁਛ ਕਹਿੰਦੇ ਇਹਨਾਂ ਨੂੰ? ਨਹੀਂ, ਘਰਦੇ ਕਹਿੰਦੇ ਨਹੀਂ ਕੁਛ? ਹੂੰ।
ਮੇਰੇ ਜਿਹੜੇ ਰਿਸ਼- ਰਿਸ਼ਤੇਦਾਰ ਆ, ਮੇਰੇ ਸ਼ਹਿਰ ਦੇ ਲੋਕ ਆ, ਜਿੰਨੇ ਵੀ ਮੇਰੇ ਜਾਣ ਪਛਾਣ ਦੇ ਲੋਕ ਆ, ਮੇਰੇ ਮਾਂ-ਬਾਪ ਆ, ਸਾਰੇ ਹੀ ਮੇਰੀ ਸੋਸ਼ਲ ਮੀਡੀਆ 'ਤੇ ਮੈਨੂੰ ਫੋਲੋ ਕਰਦੇ ਆ, ਮੇਰੇ ਵੀਡੀਓਜ਼ ਦੇਖਦੇ ਆ।
ਹੂੰ। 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 ਹੂੰ।
ਅੱਜ ਤੱਕ ਵੀ ਜੇ ਮੇਰੇ ਘਰ ਦੇ ਆ ਕੇ ਮੈਨੂੰ ਕਹਿੰਦੇ ਆ ਨਾ ਕਿ ਕੋਈ ਫਲਾਨਾ ਮਿਲਿਆ ਸੀ, ਤੇਰੀ ਵੀਡੀਓ ਦੇਖੀ ਸੀ, ਮੈਨੂੰ ਪ੍ਰਾਊਡ ਹੁੰਦਾ, ਉਹਨਾਂ ਨੂੰ ਵੀ ਪ੍ਰਾਊਡ ਹੁੰਦਾ।
ਹੂੰ। ਜੀ। ਹੂੰ।
ਤੇ ਉਹਦੇ ਘਰ ਦੇ ਕਿੱਦਾਂ ਡੀਲ ਕਰਦੇ ਹੋਣਗੇ, ਪਬਲਿਕ 'ਚੋਂ ਕੀ ਜਾਂਦੇ ਨਹੀਂ ਹੋਣਗੇ, ਸੋਸ਼ਲਾਈਜ਼ ਨਹੀਂ ਕਰਦੇ ਹੋਣਗੇ?
ਹੂੰ ਹੂੰ।
ਤੇ ਇੱਕ ਚੀਜ਼ ਮੈਨੂੰ ਜਿਹੜੀ ਪਰਸਨਲੀ ਪ੍ਰੋਬਲਮ ਫੀਲ ਹੋਈ ਹੈ ਨਾ ਕਿ ਮੈਨੂੰ ਮੈਂ ਫੇਸ ਕੀਤੀ ਆ ਕਿ ਜਦੋਂ ਦੇ ਇਹ ਕੰਮ ਸ਼ੁਰੂ ਹੋਏ ਆ ਨਾ, ਸਿਰਫ ਉਹ ਕੁੜੀ ਨਹੀਂ ਹੋਣੀ, ਮੈਨੂੰ ਤਾਂ ਹੋਰ ਵੀ ਹੋਣਗੇ ਜਿਹੜੀ ਇਦਾਂ ਕਰਦੀਆਂ। ਕਈ ਜਿੱਦਾਂ ਕਹਿ ਲਓ ਅਪੀਅਰੈਂਸ ਹੀ ਇਦਾਂ ਦਾ ਬਣਾ ਲੈਂਦੇ ਆ ਕਿ ਗਲਤ ਲੱਗਦਾ ਆ ਜਸਟ ਵਿਊ ਲੈਣ ਲਈ। ਜਾਂ ਕੁੜੀਆਂ ਜਿਹੜੀਆਂ ਵੀ ਵੀਡੀਓ ਬਣਾਉਂਦੀਆਂ ਨਾ ਗਲਤ ਤਰੀਕਿਆਂ ਨਾਲ ਜਾਂ ਗਲਤ ਬੋਲਦੀਆਂ ਆ ਪੁੱਠਾ ਸਿੱਧਾ, ਉਹਨਾਂ ਨਾਲ ਕੀ ਹੁੰਦਾ, ਹੁਣ ਮੈਂ ਵੀ ਵੀਡੀਓ ਬਣਾਉਂਦੀ ਆ, ਮੈਨੂੰ ਵੀ ਜਿਹੜੇ ਕੁਝ ਲੋਕ ਆ ਉਹ ਇਹ ਸੋਚਦੇ ਹੋਣੇ ਪੱਕਾ ਇਹ ਵੀ ਗਲਤ ਹੋਊ ਜਦ ਕਿ ਇਦਾਂ ਦਾ ਹੈ ਨਹੀਂ।
ਜੀ, ਤੁਹਾਨੂੰ ਵੀ ਬੈਡ ਕਮੈਂਟ ਆਈ ਫਿਰ ਉਹਦੇ ਕਰਕੇ?
ਕਮੈਂਟ ਆਣਾ ਗੱਲ ਵੱਖਰੀ ਆ, ਬੈਡ ਕਮੈਂਟ ਮੈਨੂੰ ਕੋਈ ਨਹੀਂ ਆਇਆ, ਟੱਚਵੁੱਡ ਵੀਡੀਓਜ਼ ਤੇ ਕੋਈ ਨਹੀਂ ਆਇਆ, ਮੇਰੀਆਂ ਸਾਰੀਆਂ ਪ੍ਰੋਮੋਸ਼ਨਲ ਵੀਡੀਓਜ਼ ਹੁੰਦੀਆਂ ਆ, ਬਟ ਡੀਐਮ ਆਉਂਦੇ ਆ ਹਨਾ, ਮੈਸੇਜੇਸ ਆਉਂਦੇ ਆ। ਹੁਣ ਮੈਨੂੰ ਰੀਸੈਂਟਲੀ ਇੱਕ ਸਨੈਪਚੈਟ ਤੇ ਮੇਰੀ ਪ੍ਰੋਮੋਸ਼ਨਲ ਵੀਡੀਓ ਤੇ ਰਿਪਲਾਈ ਦੇ ਵਿੱਚ ਹੀ ਮੈਨੂੰ ਕਿਸੇ ਨੇ ਮੈਸੇਜ ਕੀਤਾ ਕਿ ਨੋ ਹੇਟ ਵਿਦ ਰਿਸਪੈਕਟ ਵੀਹ ਹਜ਼ਾਰ ਪਰ ਨਾਈਟ, ਇਹ ਮੈਸੇਜ ਆਇਆ ਮੈਨੂੰ।
ਜੀ ਫਿਰ ਤੁਸੀਂ ਰਿਪਲਾਈ?
ਮਤਲਬ ਅਗਰ ਉਹ ਇਹ ਬੰਦਾ ਮੈਨੂੰ ਮੈਸੇਜ ਕਰ ਰਿਹਾ, ਉਹਨੇ ਕਿਤੇ ਦਾ ਸੁਣਿਆ ਉਹ ਕੋਈ ਕੋਈ ਕੁੜੀ ਤਾਂ ਇਹੋ ਜਿਹੀ ਹੋਊਗੀ ਜਿਹੜੀ ਵੀਡੀਓ ਬਣਾਉਂਦੀ ਜਾਂ ਇਹੋ ਜਿਹਾ ਕੰਮ ਕਰਦੀ ਹੋਊਗੀ, ਕਿਉਂਕਿ ਇੱਕ ਬੰਦਾ ਕੰਮ ਕਰਦਾ ਨਾ, ਜਿੱਦਾਂ ਹੁਣ ਆਪਾਂ ਇੰਡਸਟਰੀ ਦੀ ਹੀ ਗੱਲ ਕਰ ਰਹੀ ਅੱਜ ਕੱਲ, ਬਹੁਤ ਜ਼ਿਆਦਾ ਲੋਕੀ ਕਹਿ ਰਹੇ ਆ ਇੱਕ ਫਿਲਮ 'ਚ ਛੋਟਾ ਜਿਹਾ ਵੀ ਰੋਲ ਲੈਣਾ ਨਾ ਕਿਸੇ ਨੇ ਜਾਂ ਕੋਈ ਗਾਣਾ ਗਾਉਣਾ ਆ, ਉਹ 'ਚ ਕਹਿੰਦੇ ਜੀ ਕੰਪਰੋਮਾਈਜ਼ ਕਰੋ, ਪੈਸਾ ਮਿਲੂਗਾ ਤੁਹਾਨੂੰ, ਨਹੀਂ ਮਿਲੂਗਾ ਇਹ ਬਾਅਦ ਦੀ ਗੱਲ ਆ, ਪਹਿਲਾਂ ਉਹ ਛੋਟਾ ਜਿਹਾ ਰੋਲ ਲੈਣ ਲਈ ਵੀ ਕਹਿੰਦੇ ਕਿ ਕੰਪਰੋਮਾਈਜ਼ ਕਰੋ।
ਕੰਪਰੋਮਾਈਜ਼ ਦੇ ਵਿੱਚ ਆਪਾਂ ਨੂੰ ਮਤਲਬ ਇੱਕ ਕੁੜੀ ਨੂੰ ਡਾਇਰੈਕਟਰ ਜਾਂ ਪ੍ਰੋਡਿਊਸਰ ਦੇ ਨਾਲ ਸਰੀਰਕ ਸੰਬੰਧ ਬਣਾਉਣੇ ਪੈਂਦੇ ਨੇ।
ਹਾਂ, ਇਹੀ ਚੀਜ਼ ਕਹਿ ਰਹੇ ਹੋਣਗੇ ਨਾ, ਕਿਉਂਕਿ ਕੰਪਰੋਮਾਈਜ਼ ਦਾ ਕੀ ਮਤਲਬ ਹੋਇਆ ਹੈ ਨਾ।
ਤੁਸੀਂ ਤੁਹਾਡੇ ਨਾਲ ਕਦੀ ਬੀਤੀ ਇਸ ਤਰ੍ਹਾਂ ਦੀ?
ਮੇਰੇ ਨਾਲ ਇਹ ਚੀਜ਼ ਹੋਈ ਆ ਕਿ ਮੈਂ ਜਦੋਂ ਐਂਕਰਿੰਗ ਦੀ ਜਿਹੜੀ ਫੀਲਡ ਸ਼ੁਰੂ ਕੀਤੀ ਸੀ, ਮੈਨੂੰ ਪਤਾ ਕਿ ਮੇਰੀ ਹਾਈਟ ਨਹੀਂ ਇੰਨੀ ਹੈਗੀ ਕਿ ਮੈਂ ਮਾਡਲ ਬਣ ਸਕਾਂ, ਤੇ ਮੇਰੀ ਫਿਜ਼ਿਕਸ ਵੀ ਮਾਡਲ ਵਰਗੀ ਨਹੀਂ ਹੈਗੀ ਹਨਾ।
ਜੀ,
ਪਰ ਹਾਂ, ਜਿੱਦਾਂ ਕਈ ਵਾਰ ਹੁੰਦਾ ਕਿ ਕਈ ਵਾਰ ਫੇਸ ਫੀਚਰਸ ਦੀ ਲੋੜ ਹੁੰਦੀ ਆ ਜਾਂ ਫਿਰ ਕੁਝ ਰੋਲ ਦੀ ਰਿਕੁਆਇਰਮੈਂਟ ਹੋਵੇ ਕਈ ਵਾਰੀ ਕਿ ਚਬੀ ਹਨਾ ਬੇਬੀ ਜਾਂ ਕਹ ਲਓ ਜਿੱਦਾਂ ਦੀ ਬਾਡੀ ਜ਼ਰੂਰਤ ਹੋਵੇ ਉਦਾਂ ਦੀ ਹੁੰਦੀ ਕਈਆਂ ਦੀ, ਹੈ ਨਾ।
ਜੀ,
ਤਾਂ ਮੈਨੂੰ ਪਹਿਲਾਂ ਪਹਿਲਾਂ ਸੋਸ਼ਲ ਮੀਡੀਆ ਤੇ ਲੋਕੀ ਮੈਸੇਜ ਕਰਦੇ ਸੀ, ਕਿਸੇ ਦੀ ਪ੍ਰੋਫਾਈਲ ਹੁੰਦੀ ਡਾਇਰੈਕਟਰ ਕੋਈ ਪ੍ਰੋਡਿਊਸਰ ਕਹਿ ਕੇ ਇਦਾਂ ਮੈਸੇਜ ਕਰਦੇ ਸੀਗੇ ਕਿ ਸਾਡੇ ਕੋਲ ਜੀ ਪ੍ਰੋਜੈਕਟ ਆ, ਤੁਸੀਂ ਆਪਣਾ ਪੋਰਟਫੋਲੀਓ ਭੇਜੋ।
ਅੱਛਾ।
ਤੇ ਮੇਰੇ ਫਰੈਂਡ ਸਰਕਲ 'ਚ ਕਾਫੀ ਲੋਕ ਹੈਗੇ ਜਿਹੜੇ ਇਸ ਇੰਡਸਟਰੀ 'ਚ ਹੈਗੇ ਆ, ਤਾਂ ਉਹਨਾਂ ਨੂੰ ਮੈਂ ਪੁੱਛਿਆ ਕਿ ਪੋਰਟਫੋਲੀਓ ਕੀ ਹੁੰਦਾ, ਮੈਂ ਪੋਰਟਫੋਲੀਓ ਬਣਵਾਇਆ ਤੇ ਉਹਦੇ ਵਿੱਚ ਨਾ ਪ੍ਰੋਪਰ ਇੱਕ ਪਰਫਾਰਮਾ ਹੁੰਦਾ ਆ, ਉਹਦੇ ਵਿੱਚ ਨਾ name, age, height, hair colour, eye colour ਸਾਰਾ ਕੁਝ ਲਿਖਿਆ ਹੁੰਦਾ, ਆਪਣਾ ਨੈਸ਼ਨੈਲਿਟੀ, ਮੈਰਿਟਲ ਸਟੇਟਸ ਸਭ ਕੁਝ ਲਿਖਿਆ ਹੁੰਦਾ। ਤਾਂ ਮੈਂ ਉਹ ਭਰ ਕੇ ਕੰਪਨੀਜ਼ ਨੂੰ ਸੈਂਡ ਕਰਨ ਲੱਗ ਗਈ। ਜਿਹੜੇ ਵੀ ਲੋਕੀ ਮੈਨੂੰ ਪੁੱਛਦੇ ਸੀ ਆਪਣਾ ਪੋਰਟਫੋਲੀਓ ਭੇਜੋ, ਮੈਂ ਆਪਣੀ ਕੁਝ ਵਧੀਆ ਫੋਟੋਆਂ ਨਾਲ ਉਹ ਭਰ ਕੇ ਭੇਜ ਦਿੰਦੀ ਸੀ। ਬਟ ਉਹ ਅੱਗੇ ਤੋਂ ਮੈਨੂੰ ਪਤਾ ਕੀ ਭੇਜਦੇ ਆ, ਉਹ ਸੇਮ ਪਰਫਾਰਮਾ, ਉਹਦੇ ਵਿੱਚ ਨਾ ਕੁਝ ਕਾਲਮਸ ਹੁੰਦੇ ਆ
ਜੀ,
ਜਿੱਦਾਂ ਕਿ ਚਲੋ ਅੱਜ ਕੱਲ੍ਹ ਲੋਕੀ ਬੋਲਡ ਵਗੈਰਾ ਮੂਵੀਜ਼ ਵੀ ਕਰਦੇ ਆ, ਤਾਂ ਉਹ ਤਾਂ ਚਲੋ ਕੋਈ ਨਹੀਂ, ਅੰਡਰਸਟੈਂਡੇਬਲ, ਅਸੀਂ ਨਹੀਂ ਅਗਰੀ ਹੈਗੇ ਆਪਾਂ ਨੋ ਕਰ ਦੇਵਾਂਗੇ। ਉਹ ਚ ਯੈਸ ਔਰ ਨੋ ਲਿਖਿਆ ਹੁੰਦਾ, ਉਹ ਚ ਸ਼ਰੇਆਮ ਕੰਪਰੋਮਾਈਜ਼ ਦਾ ਸੈਕਸ਼ਨ ਹੁੰਦਾ, ਕੰਪਰੋਮਾਈਜ਼ ਯੈਸ ਔਰ ਨੋ ਤੇ ਮੈਂ ਪਹਿਲਾਂ ਪਹਿਲਾਂ ਦੇਖਿਆ, ਮੈਂ ਕਿਹਾ ਚਲੋ ਬਹੁਤ ਲੋਕੀ ਸੁਣਦੇ ਆ, ਕੰਪਰੋਮਾਈਜ਼ ਕਰਦੇ ਹੋਣਗੇ, ਮੈਂ ਉਹ ਚ ਨੋ ਕਰਕੇ ਭਰਦਾ ਇੱਕ ਵਾਰ।
ਜੀ। ਅੱਛਾ।
ਕਿ ਚਲੋ ਹੋਊਗਾ ਚਲੋ ਸਿਸਟਮ, ਮੈਂ ਨੋ ਕਰਕੇ ਭਰਤਾ।
ਮੈਨੂੰ ਉੱਦਾਂ ਕੋਈ ਉਮੀਦ ਤਾਂ ਹੈ ਨਹੀਂ ਕਿ ਹਾਂ ਮੈਂ ਮੂਵੀਆਂ 'ਚ ਜਾਵਾਂ ਜਾਂ ਮਾਡਲ ਕਰਾਂ, ਕਿਉਂਕਿ ਮੇਰੀ ਖੁਦ ਨੂੰ ਮੈਨੂੰ ਪਤਾ ਮੇਰੀ ਹਾਈਟ ਨਹੀਂ ਹੈਗੀ।
ਜੀ।
ਬਟ ਉਹ ਬੰਦਾ ਅੱਗੇ ਪਤਾ ਕੀ ਕਹਿ ਰਿਹਾ ਆ?
ਹੂੰ।
ਕੰਪਰੋਮਾਈਜ਼। ਮੈਂ ਕਿਹਾ ਜਦ ਤੁਹਾਨੂੰ ਇੱਕ ਵਾਰ ਕਹਿਤਾ ਕਿ ਮੈਂ ਨਹੀਂ ਕਰਨਾ, ਜੇ ਮੈਂ ਨੋ ਭਰੇ ਦਿੱਤਾ ਤੁਹਾਡੇ ਦਿੱਤੇ ਹੋਏ ਅਹ, ਜਿਹੜੇ ਵੀ ਤੁਸੀਂ ਫਾਰਮ ਭਰਿਆ ਵੀ ਉਹ 'ਚ ਮੈਂ ਨੋ ਹੀ ਕਰਤਾ, ਤੁਸੀਂ ਦੁਬਾਰਾ ਕਿਉਂ ਪੁੱਛਦੇ ਪਏ ਹੋ ਮੈਨੂੰ?
ਅੱਛਾ।
ਹਨਾ, ਇਦਾਂ ਦੀਆਂ ਚੀਜ਼ਾਂ ਹੁੰਦੀਆਂ। ਹੁਣ ਇਹ ਤਾਂ ਚਲੋ ਬਹੁਤ ਪੁਰਾਣੀ ਗੱਲ ਹੋ ਗਈ, ਪਹਿਲਾਂ ਲੋਕੀ ਕੰਪਰੋਮਾਈਜ਼ ਸਿੱਧੇ ਪੁੱਛਦੇ ਸੀ।
ਕੁੜੀਆਂ ਕੁੜੀਆਂ ਕਿਵੇਂ ਫਸ ਜਾਂਦੀਆਂ ਇਹਨਾਂ ਚੱਕਰਾਂ 'ਚ, ਕਿਵੇਂ ਫਸ ਜਾਂਦੀਆਂ?
ਮੈਂ ਤੁਹਾਨੂੰ ਦੱਸਦੀ ਆ, ਪਹਿਲਾਂ ਤਾਂ ਲੋਕੀ ਸਿੱਧੇ ਪੁੱਛਦੇ ਸੀ ਨਾ ਕੰਪਰੋਮਾਈਜ਼।
ਹੂੰ।
ਹੁਣ ਕੀ ਸਿਸਟਮ ਸ਼ੁਰੂ ਕੀਤਾ ਆ, ਮੇਰੇ ਨਾਲ ਰੀਸੈਂਟਲੀ ਜੋ ਹੋਇਆ ਆ, ਮੈਂ ਨਾਮ ਤਾਂ ਨਹੀਂ ਲਵਾਂਗੀ ਬੰਦੇ ਦਾ, ਕਾਫੀ ਫੇਮਸ ਨਾਮ ਆ, ਕਿਉਂਕਿ ਆਪਾਂ ਕਿਉਂ ਕਿਸੇ ਨਾਲ ਪੰਗਾ ਲੈਣਾ, ਕਿਉਂਕਿ ਅਸੀਂ ਇੰਨੇ ਦਾ ਪਾਵਰਫੁਲ ਹੈ ਨਹੀਂ ਕਿ ਕਿਸੇ ਨਾਲ ਪੰਗਾ ਲੈ ਲਈਏ, ਹਨਾ, ਆਪਾਂ ਵੀ ਕੰਮ ਕਰਨਾ।
ਹੂੰ।
ਉਹ ਬੰਦੇ ਨੇ ਮੇਰੇ ਨਾਲ ਗੱਲ ਕੀਤੀ। ਮੈਂ ਨਾ ਜਦੋਂ ਸ਼ੁਰੂ ਤੋਂ ਕਿਸੇ ਨਾਲ ਗੱਲ ਕਰਦੀ, ਜੇ ਕੋਈ ਬੰਦਾ ਕਹਿੰਦਾ ਨਾ ਮੇਰੇ ਕੋਲ ਪ੍ਰੋਜੈਕਟ ਆ, ਆਪਾਂ ਕੰਮ ਕਰਾਂਗੇ, ਆਪਾਂ ਹਨਾ ਕੋਈ ਵਧੀਆ ਓਪਰਚੁਨਿਟੀ ਤੁਹਾਨੂੰ ਦਵਾਂਗੇ, ਤਾਂ ਮੈਂ ਸਿੱਧੀ ਕਹਿੰਦੀ ਕਿ ਮੈਨੂੰ ਬਹੁਤ ਸਾਰੇ ਲੋਕਾਂ ਨੇ ਗੱਲ ਕਹੀ ਆ, ਅੱਗੇ ਜਾ ਕੇ ਉਹਨਾਂ ਨੇ ਕੰਪਰੋਮਾਈਜ਼ ਵਾਲੀ ਗੱਲ ਹੀ ਕਹੀ ਆ।
ਜੀ।
ਤਾਂ ਅਗਰ ਇਹੋ ਜਿਹਾ ਤੁਹਾਡੇ ਮਾਈਂਡ 'ਚ ਕੁਝ ਹੈਗਾ ਆ ਤਾਂ ਤੁਸੀਂ ਜ਼ਰੂਰ ਮੈਨੂੰ ਹਨਾ ਆਪਣੀ ਫਰੈਂਡ ਲਿਸਟ 'ਚ ਰਿਮੂਵ ਕਰ ਦਿਓ, ਮੈਂ ਇਹੀ ਕਹਿੰਦੀ ਹੁੰਦੀ ਆ, ਹਨਾ, ਆਪਣੇ ਸਰਕਲ 'ਚ ਰਿਮੂਵ ਕਰ ਦਿਓ।
ਹੂੰ।
ਜਾਂ ਫਿਰ ਮੈਨੂੰ ਇਹ ਹੁੰਦਾ ਕਿ ਅਗਰ ਪਹਿਲੀ ਵਾਰ ਚਲੋ ਬੰਦੇ ਨੂੰ ਫ੍ਰੀ ਕੰਮ ਕਰਨਾ ਪੈਂਦਾ, ਆਪਾਂ ਵੱਧ ਤੋਂ ਵੱਧ ਇਹ ਹੋ ਸਕਦਾ ਪੇਮੈਂਟ ਨਹੀਂ ਲਵਾਂਗੇ, ਫ੍ਰੀ ਕੰਮ ਕਰ ਲਾਂਗੇ, ਕਿ ਅਗਲੇ ਨੇ ਸਾਨੂੰ ਮੌਕਾ ਦਿੱਤਾ।
ਹੂੰ।
ਉਹ ਪਰਸਨ ਨਾਲ ਮੇਰੀ ਗੱਲ ਹੁੰਦੀ ਸੀ ਕਿ ਮੈਂ ਨਾ ਐਕਚੁਅਲੀ ਵੋਕਲਿਸਟ ਦੀ ਟਰਾਈ ਕਰ ਰਹੀ ਸੀ ਕਿ ਮੇਰੀ ਆਵਾਜ਼ ਵਧੀਆ, ਮੈਂ ਮਿਊਜ਼ਿਕ ਥੋੜਾ ਬਹੁਤਾ ਸਿੱਖਿਆ ਵੀ ਹੋਇਆ ਕਿ ਚਲੋ ਐਜ਼ ਅ ਸਿੰਗਰ ਵੀ ਟਰਾਈ ਕੀਤਾ ਜਾਵੇ।
ਜੀ।
ਤਾਂ ਕਹਿੰਦੇ ਚਲੋ ਠੀਕ ਆ, ਅਸੀਂ ਨਾ ਸਟੂਡੀਓ ਪਾਇਆ ਆ।
ਹੂੰ।
ਉਹਨਾਂ ਨੇ ਆਪਣੇ ਘਰ 'ਚ ਸਟੂਡੀਓ ਪਾਇਆ ਤੇ ਸਟੂਡੀਓ ਪਾਇਆ ਹੋਇਆ, ਕਹਿੰਦੇ ਵੀ ਆ ਜਿਓ ਤੁਸੀਂ ਵੋਕਲ ਟੈਸਟ ਕਰ ਲਿਓ।
ਜੀ। ਜੀ।
ਮੈਂ ਇੱਕ ਦੋ ਵਾਰ ਗਈ ਵੀ, ਆਪਣੀ ਭੈਣ ਨਾਲ ਵੀ ਗਈ ਸੀ ਇੱਕ ਵਾਰੀ ਉਹਨਾਂ ਦੇ ਸਟੂਡੀਓ 'ਚ ਗਾਣੇ ਗੁਣੇ ਗਾ ਕੇ ਦੇਖੇ। ਚਲੋ ਕਹਿੰਦੇ ਅਸੀਂ ਤੁਹਾਨੂੰ ਗਾਣਾ ਲਿਖ ਕੇ ਦੇਵਾਂਗੇ। ਗਾਣਾ ਵੀ ਭੇਜਿਆ ਉਹਨਾਂ ਨੇ, ਡੰਮੀ ਬਣਾ ਕੇ ਭੇਜੀ ਸਪੈਸ਼ਲ। ਮੈਂ ਕਿਹਾ ਚਲੋ ਠੀਕ ਆ ਵੀ ਹਾਂ, ਮੈਨੂੰ ਸੀਗਾ ਕਿ ਜਿੱਦਾਂ ਅੱਜ ਕੱਲ੍ਹ ਲੋਕੀ ਕਰਦੇ ਆ, ਜਿੱਦਾਂ ਕੋਈ ਸਿੰਗਰ ਬਣਦਾ ਨਾ ਕੋਈ, ਉਹਦੇ ਸਾਰੇ ਰਾਈਟਸ ਲੈ ਲੈਂਦੇ ਆ। ਜਿੱਦਾਂ ਕਾਫੀ ਮਿਊਜ਼ਿਕ ਦੇ ਸਟ੍ਰੀਮਿੰਗ ਪਲੇਟਫਾਰਮਸ ਆ, ਉਹਨਾਂ ਤੋਂ ਜਿਹੜੀ ਇਨਕਮ ਆਉਂਦੀ ਆ ਕੰਪਨੀਜ਼ ਰੱਖ ਲੈਂਦੀਆਂ ਆ, ਜਾਂ ਆਰਟਿਸਟ ਨੂੰ ਕੁਛ ਨਹੀਂ ਦਿੰਦੀਆਂ ਹਨਾ, ਜਾਂ ਸ਼ੋਅ ਚੋਂ ਕੱਟ ਰੱਖ ਲੈਂਦੀਆਂ। ਮੈਂ ਕਿਹਾ ਇਦਾਂ ਦਾ ਕੁਛ ਹੋਊਗਾ, ਚਲ ਆਪਾਂ ਨੂੰ ਕੀ, ਆਪਾਂ ਆਪਣਾ ਗਾਣਾ ਆ ਜਾਊਗਾ, ਜੇ ਚੱਲ ਗਿਆ ਤਾਂ ਬਹੁਤ ਵਧੀਆ, ਨਹੀਂ ਚੱਲਿਆ ਤਾਂ ਇੱਕ ਟਰਾਈ ਤਾਂ ਹੋ ਜਾਊਗੀ।
ਜੀ।
ਤਾਂ ਮੈਨੂੰ ਕਹਿੰਦੇ ਤੁਸੀਂ ਆਹ ਮਈ ਮਹੀਨੇ ਕਿ ਤੁਸੀਂ ਮੰਨ ਲਓ ਸੱਤ ਅੱਠ ਮਈ ਨੂੰ ਅਹ, ਆ ਜਿਓ ਮੈਂ ਵੀ ਤੁਹਾਡੀ ਰਿਕਾਰਡਿੰਗ ਕਰਾਂਗੇ।
ਜੀ।
ਮੈਂ ਕਿਹਾ ਸੱਤ ਜਾਂ ਅੱਠ।
ਹੂੰ।
ਤੇ ਉਹ ਬੰਦਾ ਨਾ ਸਨੈਪਚੈਟ ਤੇ ਗੱਲ ਕਰਦਾ ਸੀਗਾ।
ਅੱਛਾ।
ਤੇ ਮੈਨੂੰ ਸੀਗਾ ਕਿ ਚੱਲ ਮੈਂ ਮੈਂ ਹਰੇਕ ਚੀਜ਼ ਦਾ ਵੈਸੇ ਸਕਰੀਨਸ਼ਾਟ ਕੱਟ ਲੈਂਦੀ ਆ, ਬਟ ਮੈਨੂੰ ਫਿਰ ਆਈਡੀਆ ਜਿਹਾ ਹੋ ਗਿਆ ਸੀ ਕਿ ਹਾਂ ਇਹ ਬੰਦਾ ਸਕਰੀਨਸ਼ਾਟ ਮਤਲਬ ਕਿ ਲੈਣ ਦੀ ਬਜਾਏ ਨਾ, ਤਾਂ ਹੀ WhatsApp ਦੀ ਬਜਾਏ ਉਹਦਾ WhatsApp ਤੇ ਵੀ ਜਿੱਦਾਂ ਡਿਸਅਪੀਅਰ ਹੋ ਜਾਂਦਾ ਨਾ ਮੈਸੇਜ ਥੋੜੇ ਟਾਈਮ ਬਾਅਦ, ਇਦਾਂ ਦਾ ਸੀਗਾ।
ਚੌਵੀ ਘੰਟੇ ਬਾਅਦ। ਹੂੰ।
ਚਲੋ ਉਹਨੇ ਮੈਨੂੰ ਸਨੈਪਚੈਟ ਤੇ ਮੈਸੇਜ ਕੀਤਾ ਹੈ ਨਾ ਇਸ ਚੀਜ਼ ਬਾਰੇ। ਚਲੋ ਮੈਂ ਕਿਹਾ ਚਲੋ ਐਜ਼ ਅ ਫਰੈਂਡ ਵਧੀਆ, ਆਪਾਂ ਸਨੈਪਚੈਟ ਤੇ ਵੀ ਐਡ ਹੋ ਗਏ ਸੀ ਨਾ। ਚਲੋ ਅੱਜ ਕੱਲ੍ਹ ਸਨੈਪਚੈਟ ਗਰੋ ਕਰ ਕਰ ਰਹੀ ਹਾਂ ਮੈਂ ਵੀ ਆਪਣਾ। ਤੇ ਉਹ 'ਚ ਕੀ ਹੋਇਆ, ਮੈਨੂੰ ਕਹਿੰਦਾ ਛੇ ਸੱਤ ਛੇ ਸੱਤ ਮਈ ਸੀ, ਹਾਂ ਸ਼ਾਇਦ ਸੱਤ ਅੱਠ ਪਤਾ ਨਹੀਂ, ਹਾਂ। ਕਹਿੰਦਾ ਵੀ ਤੁਸੀਂ ਦੋ ਦਿਨ ਸਾਡੇ ਕੋਲ ਰਹਿਣਾ।
ਅੱਛਾ।
ਇਹਦਾ ਕੀ ਹੈ ਨਾ ਮਤਲਬ ਹੋਇਆ ਕੀ ਕਹਿੰਦਾ ਤੁਸੀਂ ਇਦਾਂ ਕਿਹਾ ਤੂੰ ਮੇਰੇ ਕੋਲ ਰਹਿਣਾ ਜਾਂ ਦੋ ਦਿਨ, ਇਦਾਂ ਬੋਲਿਆ ਉਹ।
ਹੂੰ।
ਫਿਰ ਤੁਸੀਂ ਕੀ ਕਿਹਾ ਉਹਨਾਂ ਨੂੰ?
ਮੈਂ ਮੈਂ ਨਾ ਪਹਿਲਾਂ ਤਾਂ ਮੈਂ ਸੋਚਿਆ ਸ਼ਾਇਦ ਮੈਂ ਗਲਤ ਸੋਚਦੀ ਪਈ ਆ, ਹਨਾ, ਕਿ ਸ਼ਾਇਦ ਮੇਰਾ ਦਿਮਾਗ ਗਲਤ ਹੋ ਗਿਆ ਗਲਤ ਲੋਕਾਂ ਨੂੰ ਦੇਖ ਦੇਖ ਕੇ।
ਅੱਛਾ,
ਤਾਂ ਬਾਅਦ ਵਿੱਚ ਉਹਨੇ ਮੈਨੂੰ ਕੁਛ ਇਹੋ ਜਿਹੀ ਵੀਡੀਓ ਭੇਜਤੀ ਜਿਹੜੀ ਮੈਨੂੰ ਬਿਲਕੁਲ ਸਹੀ ਨਹੀਂ ਲੱਗੀ। ਮੈਂ ਜਦੋਂ ਉਹ ਵੀਡੀਓ ਦੇਖੀ, ਉਹ ਬੰਦੇ ਨੇ ਮੈਨੂੰ ਭੇਜੀ ਹੋਈ ਹੈ, ਮੈਂ ਕੋਈ ਰਿਪਲਾਈ ਨਹੀਂ ਕੀਤਾ। ਮੈਂ ਮੈਸੇਜ ਪਹਿਲਾਂ ਤਾਂ ਚਾਰ ਪੰਜ ਦਿਨ ਦੇਖੇ ਨਹੀਂ। ਜੋ ਵੀ ਉਹਦੇ ਮੈਸੇਜ ਆ ਰਹੇ ਸੀ, ਉਹ ਮੈਨੂੰ ਸਟ੍ਰੀਕਸ ਭੇਜ ਰਿਹਾ ਸੀ, ਸਨੈਪ ਭੇਜ ਰਿਹਾ ਸੀ, ਮੈਨੂੰ ਇਹ ਸੀ ਉਹ ਕੁਝ ਗਲਤ ਨਾ ਮੈਨੂੰ ਭੇਜ ਦੇਵੇ ਕਿ ਮੈਂ ਫੇਸ ਨਹੀਂ ਕਰਨਾ ਚਾਹੁੰਦੀ। ਚਾਰ ਪੰਜ ਦਿਨ ਤਾਂ ਮੈਂ ਮੈਸੇਜ ਹੀ ਨਹੀਂ ਦੇਖੀ, ਨਾ ਕੋਈ ਸਨੈਪ ਖੋਲ ਕੇ ਦੇਖੀ। ਓਵਰਥਿੰਕ ਮੈਂ ਕਰੀ ਗਈ ਕਿ ਹਨਾ ਯਾਰ, ਜਿੱਤੋਂ ਬੰਦੇ ਨੂੰ ਐਕਸਪੈਕਟ ਵੀ ਨਹੀਂ ਕੀਤਾ ਹੁੰਦਾ, ਉਹ ਬੰਦਾ ਵੀ ਇਦਾਂ ਦਾ ਕੰਮ ਕਰ ਰਿਹਾ ਹੈ ਨਾ। ਤੇ ਬਾਅਦ ਵਿੱਚ ਮੈਂ ਅਨਫਰੈਂਡ ਕਰਤਾ।
ਅੱਛਾ।
ਤੇ ਉਹ ਬੰਦੇ ਦਾ ਮੈਨੂੰ WhatsApp ਤੇ ਸਪੈਸ਼ਲ ਮੈਸੇਜ ਆਇਆ, ਤੁਸੀਂ ਅਨਫਰੈਂਡ ਕਰਤਾ।
ਅੱਛਾ।
ਮੈਂ ਮੈਂ ਨਾ ਸੀਨ ਕਰਕੇ ਛੱਡਤਾ ਮੈਸੇਜ, ਮੈਂ ਮੈਸੇਜ ਨਹੀਂ ਦੇਖਿਆ।
ਹੂੰ।
ਮਹੀਨੇ ਕੁ ਬਾਅਦ ਫੇਰ ਆ ਗਿਆ ਉਹ, ਜਿੱਦਾਂ ਉੜ ਗਿਆ ਨਾ ਮੈਸੇਜ, ਫੇਰ ਤੁਸੀਂ ਮੈਨੂੰ ਅਨਫਰੈਂਡ ਕਿਉਂ ਕੀਤਾ? ਫਿਰ ਮੈਂ ਉਹਨੂੰ ਇਹੀ ਮੈਸੇਜ ਲਿਖਿਆ ਕਿ ਮੇਰੀ ਤੁਹਾਡੇ ਨਾਲ ਮੱਤ ਨਹੀਂ ਰਲਦੀ, ਜਿੱਥੇ ਮੱਤ ਨਾ ਰਲੇ ਉੱਥੇ ਫਿਰ ਕਿਉਂ ਗੱਲ ਕਰਨੀ ਹੈ ਨਾ, ਵੀ ਮੈਂ ਤੁਹਾਨੂੰ ਆਪਣੇ ਸਰਕਲ ਚੋਂ ਰਿਮੂਵ ਕਰਤਾ। ਮੈਨੂੰ ਇਹ ਹੈ ਕਿ ਮੈਂ ਕਿਸੇ ਦਾ ਪੰਗਾ ਨਹੀਂ। ਪਹਿਲਾਂ ਮੈਂ ਬਹੁਤ ਲੋਕਾਂ ਨੂੰ ਇਦਾਂ ਗਾਲਾਂ ਕੱਢ ਕੱਢ ਬਲੌਕ ਕੀਤਾ। ਤਾਂ ਇੱਕ ਮੇਰਾ ਫਰੈਂਡ ਹੈ, ਉਹ ਜਦੋਂ ਮੈਂ ਨਾ ਪਹਿਲਾਂ ਪਹਿਲਾਂ ਜਦੋਂ ਮੈਨੂੰ ਇਦਾਂ ਦੇ ਮੈਸੇਜਸ ਆਉਂਦੇ ਸੀ, ਤਾਂ ਮੇਰਾ ਨਾ ਇੱਕ ਫਰੈਂਡ ਸੀਗਾ, ਉਹ ਨਾ ਮੂਵੀਜ਼ ਦੇ ਵਿੱਚ ਸਾਈਡ ਰੋਲ ਕਰਦੇ ਆ ਉਹ, ਮਤਲਬ ਕਾਫੀ ਵਧੀਆ ਉੱਦਾਂ ਦਾ ਉਹਨਾਂ ਦਾ ਕੰਮ।
ਜੀ।
ਉਹਨਾਂ ਤੋਂ ਮੈਂ ਸਲਾਹ ਲੈਂਦੀ ਸੀ ਵੀ ਤੁਸੀਂ ਇਸ ਇੰਡਸਟਰੀ 'ਚ ਹੈਗੇ ਆ, ਤੁਸੀਂ ਵੀ ਦੱਸ ਸਕਦੇ ਕਿਹੜਾ ਬੰਦਾ ਕਿੱਦਾਂ ਦਾ। ਅਗਰ ਮੈਨੂੰ ਕੋਈ ਮੈਸੇਜ ਆਉਂਦਾ ਸੀਗਾ ਤਾਂ ਮੈਂ ਦੱਸਦੀ ਸੀ ਮੈਨੂੰ ਆਹ ਗੱਲ ਹੋ ਰਹੀ ਹੈ ਮੇਰੇ ਨਾਲ। ਤਾਂ ਮੈਂ ਨਾ ਪਹਿਲਾਂ ਪਹਿਲਾਂ ਗਾਲਾਂ ਕੱਢ ਦਿੱਤੀਆਂ ਸੀ ਇੱਕ ਬੰਦੇ ਨੂੰ, ਉਹਨੇ ਮੈਨੂੰ ਇਦਾਂ ਕਿਹਾ, ਤਾਂ ਉਹ ਵੀ ਕੋਈ ਲਾਈਨ ਪ੍ਰੋਡਿਊਸਰ ਸੀਗਾ, ਤੇ ਮੈਂ ਗਾਲਾਂ ਕੱਢਤੀਆਂ।
ਹੂੰ।
ਤਾਂ ਮੈਂ ਉਹਨੂੰ ਕਿਹਾ ਕਿ ਮੈਂ ਯਾਰ ਗਾਲਾਂ ਕੱਢ ਦਿੱਤੀਆਂ, ਵੀ ਉਹ ਬੰਦਾ ਮੈਨੂੰ ਕੁਛ ਕਰੂਗਾ ਤਾਂ ਨਹੀਂ, ਵੀ ਮੇਰੇ ਨਾਲ ਕੋਈ ਦੁਸ਼ਮਣੀ ਕੱਢ ਦੇਵੇ, ਬੈਰ ਕੱਢ, ਪਤਾ ਨਹੀਂ ਹੁੰਦਾ, ਕੁਛ ਵੀ ਕਰ ਸਕਦਾ ਇਨਸਾਨ। ਤਾਂ ਕਹਿੰਦਾ ਨਹੀਂ, ਗਲਤੀ ਤਾਂ ਅਗਲੇ ਦੀ ਸੀ, ਜੇ ਤੇਰੇ ਕੋਲ ਚੈਟ ਹੈਗੀ, ਤੇਰੇ ਕੋਲ ਸਕਰੀਨਸ਼ਾਟ ਹੈਗੇ, ਜੇ ਤੂੰ ਉਹਨੂੰ ਗਾਲਾਂ ਕੱਢੀਆਂ ਨਾ, ਭਾਵੇਂ ਬਲੌਕ ਵੀ ਨਾ ਕਰ, ਤੈਨੂੰ ਕੁਛ ਨਹੀਂ ਕਹੂਗਾ ਅਗਲਾ ਬੰਦਾ। ਫਿਰ ਮੈਂ ਹੌਲੀ ਹੌਲੀ ਸੋਚਿਆ ਕਿ ਚੱਲ ਗਾਲਾਂ ਵੀ ਨਹੀਂ ਕੱਢਣੀਆਂ, ਸਿੱਧੇ ਬਲੌਕ ਕਰੋ। ਬਟ ਜਦੋਂ ਕਈ ਲੋਕੀ ਇਦਾਂ ਕਹਿ ਕੇ ਨਾ ਕਿ ਹਾਂ ਨਹੀਂ ਨਹੀਂ ਅਸੀਂ ਤੁਹਾਨੂੰ ਮੌਕਾ ਦੇਵਾਂਗੇ, ਹਾਂ ਪਹਿਲਾਂ ਚਲੋ ਆਪਾਂ ਫ੍ਰੀ ਕੰਮ ਕਰ ਲਾਂਗੇ, ਹੈ ਨਾ, ਇਹ ਵੀ ਠੀਕ ਆ, ਬਟ ਬਾਅਦ ਵਿੱਚ ਐਦਾਂ ਦੀਆਂ ਵੀਡੀਓਜ਼ ਭੇਜਣੀਆਂ, ਹੈ ਨਾ, ਜੋ ਕਹਿਣਾ ਸਾਫ਼ ਹੀ ਕਹਿ ਦੇਣਾ ਕਿ ਸਾਡੇ ਨਾਲ ਰਹਿਣਾ, ਇਹ ਥੋੜੀ ਚੀਜ਼ ਮੈਨੂੰ ਬਹੁਤ ਘਟੀਆ ਲੱਗੀ, ਥੋੜੀ ਨਹੀਂ ਜ਼ਿਆਦਾ ਹੀ ਘਟੀਆ ਲੱਗੀ।
ਫਰੈਂਡ ਬਣਾ ਕੇ ਮਤਲਬ ਇਰਾਦੇ ਗਲਤ ਸੀਗੇ।
ਹਾਂ, ਬਟ ਮੈਨੂੰ ਨਾ ਇਦਾਂ ਦੇ ਲੋਕਾਂ ਤੇ ਨਹੀਂ ਜ਼ਿਆਦਾ ਗੁੱਸਾ ਆਉਂਦਾ ਹੈਗਾ, ਮੈਨੂੰ ਉਹੋ ਜਿਹੀਆਂ ਕੁੜੀਆਂ ਤੇ ਗੁੱਸਾ ਆਉਂਦਾ ਆ। ਮੈਨੂੰ ਮੇਰੇ ਫਰੈਂਡਸ ਨੇ, ਇੱਕ ਮੁੰਡਾ ਡੀਓਪੀ ਆ, ਅਸੀਂ ਪੋਡਕਾਸਟ ਚੈਨਲ ਲਈ ਕੰਮ ਕਰਦੇ ਹੁੰਦੇ ਸੀ, ਮੈਂ ਬੈਕ ਐਂਡ ਤੇ ਕੰਮ ਕਰਦੀ ਸੀ। ਉਹ ਮੁੰਡੇ ਨੇ ਕਿਹਾ ਕਿ ਡਾਇਰੈਕਟਰਾਂ ਨੂੰ ਕੁੜੀਆਂ ਆਪ ਮੈਸੇਜ ਕਰਦੀਆਂ ਆ ਕਿ ਸਾਡੇ ਨਾਲ ਕੁਝ ਵੀ ਕਰ ਲਓ, ਹਾਂ ਵੀ ਸਾਡੇ ਨਾਲ ਕੁਝ ਵੀ ਕਰ ਲਓ, ਸਾਨੂੰ ਰੋਲ ਦੇ ਦਿਓ, ਸਾਨੂੰ ਗਾਣਾ ਦੇ ਦਿਓ। ਇੱਕ ਗਾਣਾ ਇਦਾਂ ਹੁੰਦਾ ਯਾਰ, ਫਰੈਸ਼ਰ ਜਿਹੜੀਆਂ ਕੁੜੀਆਂ ਨੂੰ ਪੰਜ ਪੰਜ ਹਜ਼ਾਰ ਦਾ ਇੱਕ ਦਿਨ ਦਾ ਮਿਲਦਾ। ਉਹ ਮਤਲਬ ਕਿ ਸਿਰਫ ਪੰਜ ਹਜ਼ਾਰ 'ਚ ਇੱਕ ਗਾਣਾ ਕਰਨ ਲਈ ਉਹ ਕੁਝ ਵੀ ਕਰਨ ਨੂੰ ਤਿਆਰ ਆ। ਕੁੜੀਆਂ ਬੰਦਿਆਂ ਨੂੰ ਮੈਸੇਜ ਕਰਦੀਆਂ ਆ ਕਿ ਹਾਂਜੀ ਹਾਂਜੀ, ਕਿ ਸਾਡੇ ਨਾਲ ਕੁਝ ਵੀ ਕਰ ਲਓ, ਸਾਨੂੰ ਰੋਲ ਦੇ ਦਿਓ।
ਭਾਵੇਂ ਉਹ ਸਰੀਰਕ ਸੰਬੰਧ ਹੋਣ।
ਮੈਨੂੰ ਇਹੋ ਜਿਹੀਆਂ ਕੁੜੀਆਂ ਤੇ ਗੁੱਸਾ ਆਉਂਦਾ ਕਿ ਕਿਸੇ ਨਾ ਕਿਸੇ ਕੁੜੀ ਨੇ ਇਹੋ ਜਿਹਾ ਕੀਤਾ ਹੋ, ਤਾਂ ਹੀ ਤਾਂ ਹਰੇਕ ਬੰਦਾ ਮੂੰਹ ਭਰ ਕੇ ਕੁੜੀਆਂ ਨੂੰ ਕਹੀ ਜਾਂਦਾ, ਜਦ ਕਿ ਮੈਂ ਆਪਣਾ ਕੰਮ ਕਰ ਰਹੀ ਹਾਂ, ਮੈਨੂੰ ਲੋੜ ਨਹੀਂ, ਮੈਂ ਘਰੇ ਵਿਹਲੀ ਬੈਠ ਕੇ ਖਾ ਖਾ ਲੂੰਗੀ, ਘਰਦਿਆਂ ਦੇ ਸਿਰ ਤੇ ਖਾ ਲੂੰਗੀ, ਪਰ ਮੈਂ ਇਹੋ ਜਿਹਾ ਗਲਤ ਕੰਮ ਨਹੀਂ ਕਰੂੰਗੀ, ਹੈਨਾ। ਬਟ ਕੁੜੀਆਂ ਆਪ ਮੈਸੇਜ ਕਰਦੀਆਂ ਕਿ ਕਰ ਲਓ ਸਾਡੇ ਨਾਲ ਜੋ ਮਰਜ਼ੀ, ਸਾਨੂੰ ਰੋਲ ਦੇ ਦਿਓ।
ਮੈਂ ਜ਼ਿਆਦਾਤਰ ਤੁਸੀਂ ਦੇਖਿਆ ਇਸ ਤਰ੍ਹਾਂ ਹੁੰਦਾ ਹੈ?
ਹਾਂ।
ਤੇ ਫਿਰ ਜਿਹੜੇ ਜਿਨ੍ਹਾਂ ਦੇ ਫੋਲੋਵਰ ਜ਼ਿਆਦਾ ਨੇ ਤੁਹਾਡੇ ਤੋਂ, ਮੈਂ ਦੀਪਿਕਾ ਲੁਥਰਾ ਜੀ ਜੇਕਰ ਮੈਂ ਗੱਲ ਕਰਾਂ, ਉਹਨਾਂ ਦੇ ਫੋਲੋਵਰ ਜ਼ਿਆਦਾ ਨੇ, ਉਹਨਾਂ 'ਚ ਤੇ ਤੁਹਾਡੇ ਵਿੱਚ ਫਰਕ ਕੀ ਹੈ?
ਹੂੰ
ਐਡ ਐਡ ਤਾਂ ਤੁਸੀਂ ਵੀ ਕਰ ਰਹੇ ਹੋ, ਐਡ ਉਹ ਵੀ ਕਰ ਰਹੇ ਨੇ।
ਹੂੰ ਹੂੰ ਦੇਖੋ, ਮੈਂ ਫੋਲੋਅਰ ਦੀ ਗੱਲ ਕਰਾਂ ਜੇ, ਮੈਂ ਜਦੋਂ ਆਪਣੀ ਪਹਿਲੀ ਵੀਡੀਓ ਐਜ਼ ਐਨ ਐਂਕਰ ਕੀਤੀ ਸੀਗੀ ਜਾਂ ਪ੍ਰਮੋਸ਼ਨਲ ਵੀਡੀਓ ਬਣਾਈ ਸੀ, ਮੇਰਾ Instagram ਤੇ ਪਬਲਿਕ ਅਕਾਊਂਟ ਨਹੀਂ ਸੀਗਾ, ਮੈਂ ਕਿਸੇ ਦੇ ਅਕਾਊਂਟ ਲਈ ਵੀਡੀਓ ਬਣਾਈ ਸੀ, ਹੈ ਨਾ।
ਜੀ। ਹੂੰ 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 ਜੀ।
ਮੈਂ ਨਿਊਜ਼ ਐਂਕਰਿੰਗ ਵੀ ਕੀਤੀ ਹੈ ਲੋਕਲ ਨਿਊਜ਼ ਚੈਨਲ ਦੇ ਵਿੱਚ, ਉਦੋਂ ਮੈਂ ਨਿਊਜ਼ ਐਂਕਰਿੰਗ ਹੀ ਕਰਦੀ ਸੀਗੀ।
ਹੂੰ ਹੂੰ ਹੂੰ
ਅਤੇ ਮੈਨੂੰ ਇਹ ਸੀਗਾ ਕਿ ਮੇਰਾ ਕੰਮ ਫੋਲੋਅਰਸ 'ਤੇ ਡਿਪੈਂਡ ਵੀ ਨਹੀਂ ਹੈਗਾ। ਅੱਜ ਤੱਕ ਮੇਰੇ ਤੋਂ ਅਗਰ ਕਿਸੇ ਨੇ ਕੰਮ ਕਰਵਾਇਆ ਆ, ਉਹਨੂੰ ਪਤਾ ਸੋਸ਼ਲ ਮੀਡੀਆ 'ਤੇ ਉਹ ਵਾਲੇ ਫੋਲੋਅਰਸ ਮੈਟਰ ਨਹੀਂ ਕਰਦੇ, ਕਿਉਂਕਿ ਅਸੀਂ ਜਿਹੜਾ ਕੰਮ ਕਰਦੇ ਆ ਉਹ ਆਪਾਂ ਐਡ ਬਣਾਈ ਦੀ ਆ ਕਿ ਉਹ ਆਪਣੇ ਬਿਜ਼ਨਸ ਜਿਹੜੇ ਆ ਆਪਣੇ ਪੇਜ 'ਤੇ ਪਾਉਂਦੇ ਆ।
ਜੀ। ਜੀ। ਜੀ।
ਜਿੱਦਾਂ ਕਿ ਮੈਂ ਯੂਵੋਨ ਕੰਪਨੀ ਨਾਲ ਵੀ ਕੰਮ ਕੀਤਾ ਆ, ਹੁਣ ਯੂਵੋਨ ਕੰਪਨੀ ਦੀ ਵੀਡੀਓ ਆ, ਮੈਂ ਆਪਣੇ ਪੇਜ 'ਤੇ ਤਾਂ ਪਾਈ ਨਹੀਂ ਹੈਗੀ।
ਹੂੰ ਹੂੰ
ਅਤੇ ਯੂਵੋਨ ਕੰਪਨੀ ਦਾ ਵੀ ਸੋਸ਼ਲ ਮੀਡੀਆ ਦੇਖੋਗੇ, ਯੂਵੋਨ ਕੰਪਨੀ ਨੂੰ ਹਰ ਕੋਈ ਜਾਣਦਾ ਹੈ ਨਾ, ਚਾਹੇ ਤੁਸੀਂ ਬ੍ਰੈਂਡ ਦਾ ਨਾਮ ਚਾਹੇ ਬੀਪ ਕਰ ਦਿਓ, ਕਿਉਂਕਿ ਆਪਾਂ ਕਿਸੇ ਬ੍ਰੈਂਡ ਨੂੰ ਪ੍ਰਮੋਟ ਨਹੀਂ ਕਰ ਸਕਦੇ।
ਹੂੰ ਹੂੰ ਜੀ। ਜੀ।
ਹੁਣ ਉਹ ਬ੍ਰੈਂਡਸ ਆ, ਉਹਨਾਂ ਦੇ ਫੋਲੋਅਰਸ ਦਸ ਵੀਹ ਹਜ਼ਾਰ ਹੋਣਗੇ ਜੇ ਬ੍ਰੈਂਡ ਦਾ ਪੇਜ ਵੀ ਹੈਗਾ, ਪਰ ਸਾਰਿਆਂ ਦੇ ਘਰਾਂ 'ਚ ਉਹਨਾਂ ਦੇ ਪ੍ਰੋਡਕਟ ਹੁੰਦੇ ਆ, ਹਰ ਕੋਈ ਬ੍ਰੈਂਡ ਨੂੰ ਜਾਣਦਾ।
ਹੂੰ ਹੂੰ
ਅਤੇ ਉਹਨਾਂ ਨੂੰ ਹੁੰਦਾ ਕਿ ਅਸੀਂ ਡੀਲਰਸ ਨੂੰ ਵੀਡੀਓ ਭੇਜੀਏ, ਤਾਂ ਬਣਾਉਂਦੇ ਵੀਡੀਓ।
ਸਹੀ ਗੱਲ ਆ।
ਆਪਾਂ ਇੱਦਾਂ ਦੀਆਂ ਵੀਡੀਓਜ਼ ਬਣਾਉਂਦੇ ਹਾਂ ਜਿਹੜੀਆਂ ਐਡਵਰਟਾਈਜ਼ ਨਾਲ ਰਿਲੇਟਡ ਹੁੰਦੀਆਂ ਆ।
ਹੂੰ ਹੂੰ
ਤਾਂ ਮੇਰੇ ਸੋਸ਼ਲ ਮੀਡੀਆ ਫੋਲੋਅਰਸ ਮੈਟਰ ਨਹੀਂ ਕਰਦੇ, ਨਾ ਹੀ ਮੈਂ ਸੋਸ਼ਲ ਮੀਡੀਆ ਫੋਲੋਅਰਸ ਗੇਨ ਕਰਕੇ ਕਦੇ ਕਰਨ ਲਈ ਗੇਨ ਕਰਨ ਲਈ ਕਦੇ ਕੰਮ ਨਹੀਂ ਕੀਤਾ ਹੈਗਾ।
ਹੂੰ
ਮੇਰਾ ਮੋਟਿਵ ਇਹੀ ਆ, ਜਿਹੜਾ ਇੱਕ ਬਿਜ਼ਨਸ ਦੇ ਵਿੱਚ ਗੈਪ ਆ ਨਾ, ਮਾਰ ਡਿਜੀਟਲ ਮਾਰਕੀਟਿੰਗ ਅਤੇ ਬਿਜ਼ਨਸ ਦੇ ਵਿੱਚ ਜਿਹੜਾ ਗੈਪ ਆ, ਕਿ ਉਹਨਾਂ ਨੂੰ ਇੱਕ ਪ੍ਰੈਜ਼ੈਂਟਰ ਚਾਹੀਦਾ ਹੁੰਦਾ ਆ ਆਪਣੇ ਪ੍ਰੋਡਕਟ ਜਾਂ ਸਰਵਿਸਿਜ਼ ਵਧੀਆ ਤਰੀਕੇ ਨਾਲ ਪ੍ਰੈਜ਼ੈਂਟ ਕਰਨ ਲਈ, ਤਾਂ ਉਹ ਗੈਪ ਮੈਂ ਫਿਲ ਕਰਦੀ ਹਾਂ।
ਜੀ। ਹੂੰ ਤੁਹਾਨੂੰ ਲੱਗਦਾ ਕਿ ਆਮ ਘਰਾਂ ਦੀਆਂ ਕੁੜੀਆਂ ਇੰਡਸਟਰੀ ਦੇ ਵਿੱਚ ਚੱਲ ਸਕਦੀਆਂ ਨੇ ਮੋਡਲਿੰਗ ਦੇ ਤੌਰ 'ਤੇ?
ਦੇਖੋ, ਮਾਡਲਿੰਗ ਦੇ ਤੌਰ 'ਤੇ ਮੈਂ ਸਿੱਧੀ ਗੱਲ ਕਹਾਂ, ਜਿੱਦਾਂ ਮੈਂ ਕਿਹਾ ਕਿ ਮੇਰੀ ਹਾਈਟ ਨਹੀਂ ਹੈਗੀ, ਮੇਰਾ ਉਹ ਫਿਜ਼ਿਕਸ ਹੀ ਹੈ ਨਹੀਂਗਾ, ਤਾਂ ਮੈਂ ਮਾਡਲ ਕਿੱਦਾਂ ਬਣ ਜੂੰਗੀ?
ਹੂੰ ਜੀ। ਜੀ।
ਜੇ ਕੋਈ ਮੈਂ ਜੇ ਤੁਹਾਡੀ ਹਾਈਟ ਹੈਗੀ ਆ, ਮੰਨ ਲਓ ਮਾਡਲਿੰਗ ਦੇ ਵਿੱਚ ਵੀ ਕ੍ਰਾਈਟੇਰੀਆ ਜੇ Punjabi ਗਾਣਿਆਂ 'ਚ ਕਹੀਏ ਤਾਂ ਉਹਦੇ ਵਿੱਚ ਤਾਂ ਸਿਰਫ I think ਸੋਹਣਾ ਹੋਣਾ ਮੈਟਰ ਕਰਦਾ ਹੁੰਦਾ ਜਾਂ ਲੰਬੇ ਹੋਣਾ ਮੈਟਰ ਕਰਦਾ।
ਹੂੰ ਕੀ ਆਮ ਕੁੜੀਆਂ ਬਣ ਸਕਦੀਆਂ ਨੇ? ਜੀ। ਹੂੰ ਜੀ।
ਅੱਜ ਕੱਲ੍ਹ ਤਾਂ ਹਾਈਟ ਵੀ ਮੈਟਰ ਨਹੀਂ ਕਰਦੀ।
ਜੀ। ਹੂੰ
ਕਈ ਲੋਕਾਂ ਨੂੰ ਮਾਡਲਿੰਗ ਦਾ ਮਤਲਬ ਸਿਰਫ Punjabi ਗਾਣਿਆਂ 'ਚ ਆਉਣਾ ਹੀ ਲੱਗਦਾ ਆ, ਹੈ ਨਾ।
ਜੀ। ਹੂੰ
ਤਾਂ ਉਹਦੇ ਵਿੱਚ ਮੈਨੂੰ ਨਹੀਂ ਲੱਗਦਾ ਇੰਨਾ ਖਾਸ ਫਿਊਚਰ ਹੈਗਾ। ਕੁੜੀਆਂ ਚਾਰ ਪੰਜ ਗਾਣੇ ਕਰਦੀਆਂ, ਮੁੜ ਕੇ ਗਾਇਬ ਹੋ ਜਾਂਦੀਆਂ ਅੱਜ ਕੱਲ੍ਹ, ਹੈ ਨਾ, ਕਿਉਂਕਿ ਕੁੜੀਆਂ ਹੀ ਇੰਨੀਆਂ ਹੋ ਗਈਆਂ, ਕਿੰਨੀਆਂ ਕੁ ਨੂੰ ਲਵਾਂਗੇ, ਹੈ ਨਾ, ਇਹ ਵੀ ਗੱਲ ਆ।
ਜੀ। ਜੀ। ਹੂੰ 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 ਹੂੰ
ਅਤੇ ਜੇ ਮਾਡਲਿੰਗ ਦੀ ਮੇਨ ਮਾਡਲਿੰਗ ਗੱਲ ਕਰੀਏ, ਜਿਹੜੀ ਆ ਕਿ ਬਹੁਤ ਹਾਈ ਲੈਵਲ ਹੁੰਦੀ ਆ, ਉਹਨਾਂ ਦੀ ਹਾਈਟ ਹੀ ਤੁਸੀਂ ਦੇਖੋ ਕਿੰਨੀ ਹੁੰਦੀ ਹੈ। ਤਾਂ ਆਪਾਂ ਉਸ ਉਸ ਲੈਵਲ 'ਤੇ ਕਹੀਏ ਕਿ ਹਾਈਟ ਹੋਵੇ ਪ੍ਰੋਪਰ, ਉਹ ਹੈ ਨਾ ਜੋ ਫਿਜ਼ਿਕਸ ਚਾਹੀਦਾ ਹੁੰਦਾ, ਉਹ ਕਿਸੇ ਕੋਲ ਅਗਰ ਹੈ, ਕੋਈ ਆਪਣੀ ਬੋਡੀ ਦੇ ਨਾਲ ਵਰਕ ਕਰ ਸਕਦਾ, ਇੰਨੀ ਮਿਹਨਤ ਕਰ ਸਕਦਾ ਹੈ, ਤਾਂ ਜ਼ਰੂਰ ਉਹ ਟਰਾਈ ਕਰੇ, ਹੈ ਨਾ।
ਜੀ। ਹੂੰ ਹੂੰ ਜੀ।
ਜੇ ਲੁੱਕ ਵੀ ਮੈਟਰ ਕਰਦੀ ਨਾ, ਫੇਸ ਦੀ ਲੁੱਕ ਵੀ ਹੁੰਦੀ ਹੈ ਮਾਡਲਸ ਦੀ, ਤੁਸੀਂ ਦੇਖਿਓ ਉਹਨਾਂ ਦੇ ਐਕਸਪ੍ਰੈਸ਼ਨ ਹੀ ਹੋਰ ਹੁੰਦੇ ਆ।
ਹੂੰ ਜੀ।
ਉਹ ਆਮ ਕੁੜੀ ਐਕਸਪ੍ਰੈਸ਼ਨ ਹੀ ਨਹੀਂ ਦੇ ਸਕਦੀ। ਜੇ ਕੋਈ ਪਹਿਲੇ ਕਿ ਕੋਈ ਪਿੰਡ ਦੀ ਕੁੜੀ ਉੱਠ ਕੇ ਰੈਂਪ ਮਾਡਲ ਬਣ ਜਾਵੇ, ਬਣ ਜਾਊ?
ਮੁਸ਼ਕਿਲ ਹੈ।
ਬਹੁਤ ਜ਼ਿਆਦਾ ਮੁਸ਼ਕਿਲ ਹੁੰਦਾ ਉਹਨਾਂ ਨੂੰ ਤਾਂ, ਕਿਉਂਕਿ ਉਹ ਐਕਸਪ੍ਰੈਸ਼ਨਸ 'ਤੇ ਪੂਰਾ ਕੰਟਰੋਲ ਹੁੰਦਾ ਉਹਨਾਂ ਦਾ।
ਜੀ। ਜੀ।
ਉਹਨਾਂ ਨੂੰ ਪ੍ਰੋਪਰ ਸਿਖਾਇਆ ਜਾਂਦਾ, ਸਮਾਈਲਸ, ਐਕਸਪ੍ਰੈਸ਼ਨਸ, ਹਨਾ।
ਇਹਦੀ ਵੀ ਕੋਈ ਪੜ੍ਹਾਈ ਹੁੰਦੀ ਆ?
ਇਹਦਾ ਵੀ ਪ੍ਰੋਪਰ ਟ੍ਰੇਨਿੰਗ ਹੁੰਦਾ ਆ।
Training?
ਹਾਂਜੀ, ਇਹਦੀ ਟ੍ਰੇਨਿੰਗ ਹੁੰਦੀ ਹੈ।
ਕਿੱਥੇ ਹੁੰਦੀ ਵੈਸੇ?
ਇਹ ਤਾਂ ਹੁਣ ਜਿਹੜੇ ਕਰਾਉਂਦੇ ਉਹਨਾਂ ਨੂੰ ਪਤਾ, ਮੈਂ ਕਦੇ ਇੰਟਰਸਟ ਨਹੀਂ ਲਿਆ।
ਜੀ ਜੀ
ਮੇਰਾ ਸਿੱਧਾ ਹੀ ਮੇਰਾ ਜੋ ਮੈਂ ਆਪਣਾ ਵਿਜ਼ਨ, ਜੋ ਮੈਂ ਜਿਹੜਾ ਕੰਮ ਸਟਾਰਟ ਕੀਤਾ ਸੀ, ਮੈਂ ਇਹੀ ਵਿਜ਼ਨ ਲੈ ਕੇ ਕੀਤਾ ਸੀ ਕਿ ਮੈਂ ਪ੍ਰਮੋਸ਼ਨਲ ਵੀਡੀਓ ਬਣਾਉਣੀ ਆ।
ਜੀ ਜੀ
ਪਰ ਹੁਣ ਫਿਲਹਾਲ ਮੈਂ ਕੁਛ ਹੋਰ ਵੀ ਨੀਸ਼ ਸਟਾਰਟ ਕੀਤੀ ਆ ਕਿ ਮੈਂ ਪ੍ਰੋਪਰਟੀਜ਼ ਐਂਡ ਕਾਰਸ the review ਕਰਦੀ ਆ।
ਜੀ ਜੀ।
ਬਸ ਮੈਂ ਮਤਲਬ ਸਟ੍ਰੈਟਜੀ ਨਾਲ ਹੀ ਚੱਲਦੀ, ਇੱਦਾਂ ਨਹੀਂ ਕਿ ਕੁਛ ਵੀ Instagram 'ਤੇ ਵਿਊ ਲਈ ਪਾਈ ਚਲੋ, ਲਾਈਕਸ ਲਈ ਪਾਈ ਚਲੋ।
ਤੇ
ਮੈਂ ਫੋਲੋਅਰਸ ਦੇ ਪਿੱਛੇ ਨਹੀਂ ਭੱਜਦੀ।
ਤੁਹਾਡੇ ਲਈ ਵਿਊ ਕੀ ਚੀਜ਼ ਆ? ਕਿਉਂਕਿ ਕਈਆਂ ਲਈ ਵਿਊ ਕਾਫੀ ਹਾਈ ਪਾਈਕ, ਜੇ ਵਿਊ ਹੋਣਗੇ ਤਾਂ ਲੋਕ ਸਾਨੂੰ ਜਾਣਨਗੇ, ਜੇ ਵਿਊ ਹੋਣਗੇ ਤਾਂ ਲੋਕ ਸਮਾਜ ਦੇ ਵਿੱਚ ਸਾਡੀ ਰਿਸਪੈਕਟ ਬਣੂਗੀ, ਲੋਕ ਸਾਨੂੰ ਜਾਣਨਗੇ।
ਹੂੰ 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 ਨਹੀਂ,
ਤੁਹਾਨੂੰ ਕੀ ਲੱਗਦਾ ਵਿਊ ਤੁਹਾਡੇ ਲਈ ਕੀ ਚੀਜ਼ ਆ?
ਵਿਊ ਦੇਖੋ, ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਨੀ ਆ।
ਜੀ
ਤੁਸੀਂ ਕਹਿੰਦੇ ਵਿਊ ਜਿਹਨੂੰ ਜ਼ਿਆਦਾ ਆਉਂਦੇ ਆ, ਮਤਲਬ ਮਸ਼ਹੂਰੀ।
ਜੀ
ਜਿਹੜਾ ਜਿਹੜਾ ਬੰਦਾ ਮਸ਼ਹੂਰ ਆ ਨਾ, ਉਹਨੂੰ ਵੀ ਉਨੇ ਵਿਊ ਆਉਂਦੇ ਆ।
ਹੂੰ ਜੀ ਹੂੰ ਹੂੰ
ਜਿਹੜਾ ਬੰਦਾ ਬਦਨਾਮ ਆ ਨਾ, ਉਹਨੂੰ ਵੀ ਵਿਊ ਉਨੇ ਹੀ ਆਉਂਦੇ ਆ। ਪਰ ਮਸ਼ਹੂਰੀ ਤੇ ਬਦਨਾਮੀ 'ਚ ਬਹੁਤ ਫਰਕ ਆ।
ਜੀ
ਜੇ ਮੰਨ ਲਓ ਕਿ ਕਿਸੇ ਦੇ ਬਹੁਤ ਮਸ਼ਹੂਰੀ ਆ, ਉਹਦੇ ਕਮੈਂਟ ਸੈਕਸ਼ਨ 'ਚ ਪੰਜਾਹ ਕਮੈਂਟ ਆਉਂਦੇ ਆ, ਪੋਜ਼ੀਟਿਵ ਆਉਂਦੇ ਆ।
ਜੀ ਜੀ
ਜੇ ਕਿਸੇ ਦੀ ਬਦਨਾਮੀ ਹੈ ਨਾ, ਤਾਂ ਉਹਨੂੰ ਸੌ ਕਮੈਂਟ ਆਉਂਦੇ ਆ, ਪਰ ਸਾਰਿਆਂ 'ਚ ਗਾਲਾਂ ਕੱਢੀਆਂ ਹੋਣ।
ਹੂੰ
ਫਰਕ ਆ ਨਾ।
ਹੂੰ ਤੇ ਕਈ ਲੋਕ ਨੇ ਜਿਹੜੇ ਇਮੋਜੀ ਵਧੀਆ ਵੀ ਭੇਜ ਦਿੰਦੇ ਉਹਦੇ ਤੇ, ਉਹ ਉਹ ਲੋਕ ਕੌਣ ਨੇ ਫਿਰ?
ਹਾਂਜੀ ਹਾਂਜੀ। ਇਮੋਜੀ ਮਤਲਬ?
ਬਹੁਤ ਚੰਗੇ ਇਮੋਜੀ ਭੇਜ ਦਿੰਦੇ, ਹਾਂ ਯਾਰ ਇਹ ਕੁੜੀ ਸਹੀ ਬੋਲ ਰਹੀ ਹੈ ਜਾਂ ਫਲਾਨਾ ਢਿਮਕਾ, ਹੈ ਨਾ। ਕਈ ਦਿਲ ਵਾਲੇ ਵੀ ਭੇਜ ਦਿੰਦੇ ਆ, ਫਿਰ ਉਹ ਲੋਕ ਕੌਣ ਨੇ?
ਹਾਂਜੀ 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 ਹਾਂਜੀ। ਉਹ ਤਾਂ ਮੈਨੂੰ ਵੀ ਨਹੀਂ ਪਤਾ ਲੋਕੀ ਖਾਣਾ, ਬਟ ਮੈਂ ਇਹ ਕਹਿੰਦੀ ਆ ਕਿ ਵਿਊ ਜਿਹੜੇ ਆ, ਇਹ ਨਹੀਂ ਮੈਟਰ ਕਰਦੇ ਹੈਗੇ।
ਅੱਛਾ।
ਅਗਰ ਤੁਹਾਨੂੰ ਕੋਈ ਤੁਹਾਡੇ ਦਸ ਹਜ਼ਾਰ ਵਿਊ ਵੀ ਆਉਂਦੇ ਆ ਕਿਸੇ ਵੀਡੀਓ ਤੇ, ਉਹ ਬੰਦੇ ਤੁਹਾਡੀ ਵੀਡੀਓ ਦੇਖ ਕੇ ਤੁਹਾਡੀ ਰਿਸਪੈਕਟ ਕਰਦੇ ਆ ਕਿ ਹਾਂ, ਇਹ ਬੰਦਾ ਕੰਮ ਵਧੀਆ ਕਰ ਰਿਹਾ, ਹਨਾ।
ਹੂੰ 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 ਹੂੰ
ਇਹ ਚੀਜ਼ ਹੋ ਗਈ। ਇੱਕ ਬੰਦਾ ਸੌ ਲੱਖ ਜਣਿਆਂ ਨੇ ਤੁਹਾਨੂੰ ਦੇਖਿਆ, ਲੱਖਾਂ ਦੀ ਲਾਹਨਤਾਂ ਪਾਈਆਂ ਲੱਖਾਂ ਦੀਆਂ, ਹਨਾ।
ਜੀ, ਸਹੀ ਗੱਲ ਆ, ਸਹੀ ਗੱਲ ਆ।
ਇਹ ਵੀ ਹੁੰਦਾ ਕਿ ਵਿਊ ਮੈਟਰ ਨਹੀਂ ਕਰਦਾ, ਤੁਸੀਂ ਕੀ ਰਿਪਰੈਜ਼ੈਂਟ ਕਰ ਰਹੇ ਹੋ ਲੋਕਾਂ ਨੂੰ, ਇਹ ਬਹੁਤ ਜ਼ਰੂਰੀ ਆ।
ਜੀ, ਜਿਵੇਂ ਆਪਾਂ Instagram ਦੇ ਉੱਤੇ ਜਿਸ ਤਰ੍ਹਾਂ ਦੀਪਿਕਾ ਲੁੱਤਰਾ ਵੀਡੀਓ ਪਾਉਂਦੇ ਨੇ, ਜਿਸ ਤਰੀਕੇ ਨਾਲ ਉਹ ਵੀਡੀਓ ਪਾਉਂਦੇ ਨੇ, ਕੱਪੜੇ ਵੀ ਥੋੜ੍ਹਾ ਕੱਪੜੇ ਨੂੰ ਲੈ ਕੇ ਲੋਕ ਗਲਤ ਕਮੈਂਟ ਵੀ ਨੀਚੇ ਬਹੁਤ ਕਰਦੇ ਨੇ, ਤੁਹਾਨੂੰ ਲੱਗਦਾ ਵੀ ਇਹ ਗਲਤ ਆ?
ਹੂੰ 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 ਹਾਂ, ਕਿਉਂਕਿ ਦੇਖੋ, ਇੱਕ ਕੁੜੀ ਹੋਣ ਦੇ ਨਾਤੇ ਮੈਨੂੰ ਥੋੜਾ ਜਿਹਾ ਬੈਡ ਵੀ ਫੀਲ ਹੁੰਦਾ ਆ।
ਉਹਨਾਂ ਦਾ ਥੋੜ੍ਹਾ ਵਿਵਾਦ ਵੀ ਹੋਇਆ ਸੀ ਵਿੱਚ ਜਿਹਨੂੰ।
ਹਾਂ, ਹਾਂਜੀ ਹਾਂਜੀ। ਬੈਡ ਫੀਲ ਇਦਾਂ ਹੁੰਦਾ ਕਿ ਕੁੜੀ ਹੈ ਇੱਕ, ਜੇ ਮੰਨ ਲਓ ਕੱਲ੍ਹ ਨੂੰ ਵਿਆਹ ਹੋਣਾ ਦੇਖੋ ਕੁੜੀਆਂ ਦਾ, ਪਤਾ ਨਹੀਂ ਮੇਰਾ ਮੇਰਾ ਤਾਂ ਹਜੇ ਹੋਇਆ ਨਹੀਂ, ਉਮਰ ਨਹੀਂ ਹੋਈ ਅਜੇ ਵਿਆਹ ਦੀ।
ਜੀ। ਹੋ ਜਾਂਦੇ ਆਰਾਮ ਨਾਲ। ਜੀ।
ਮੈਨੂੰ ਇਹ ਹੁੰਦਾ ਕਿ ਕਈ ਲੋਕੀ ਇਦਾਂ ਦੀਆਂ ਵੀਡੀਓ ਬਣਾ ਦਿੰਦੇ ਆ, ਹਨਾ, ਵਿਊਜ਼ ਲਈ।
ਹੂੰ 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 ਹੂੰ
ਪਹਿਲਾਂ ਕੁੜੀਆਂ ਸੋਚਦੀਆਂ ਨਹੀਂ ਹੈਗੀਆਂ ਕਿੱਦਾਂ ਦੀਆਂ ਵੀਡੀਓ ਬਣਾਉਂਦੀਆਂ। ਕੱਲ੍ਹ ਉਹਨਾਂ ਦੇ ਵਿਆਹ ਹੋਣ ਬਾਅਦ, ਚਲੋ ਉਹ ਤਾਂ ਆਪਣੇ ਪੇਜਾਂ ਤੋਂ ਡਿਲੀਟ ਕਰ ਦਿੰਦੀ, ਕਿਤੇ ਨਾ ਕਿਤੇ ਵੀਡੀਓਜ਼ ਪਾਈਆਂ ਹੁੰਦੀਆਂ ਕਈਆਂ ਨੇ।
ਹੂੰ ਹੂੰ
ਇਦਾਂ ਦੀ ਵੀ ਸੀਨ ਹੋਏ ਆ ਮੇਰੇ ਸਰਕਲ 'ਚ, ਮੈਂ ਕਿਸੇ ਦਾ ਸੁਣਿਆ ਸੀ ਵੀ ਕਿਸੇ ਕੁੜੀ ਨੇ ਕੋਈ ਇਦਾਂ ਦੀ ਵੀਡੀਓ ਬਣਾਈ ਸੀ, ਕੋਈ ਸ਼ਾਰਟ ਮੂਵੀ ਸੀ ਜਾਂ ਕੁਛ ਸੀਗਾ, ਕਿ ਉਹ ਕੁੜੀ ਪਹਿਲਾਂ ਤਾਂ ਉਹਦੀ ਵੀਡੀਓ ਚੱਲੀ ਨਹੀਂ, ਜਦ ਉਹਦਾ ਵਿਆਹ ਹੋ ਗਿਆ ਲੋਕਾਂ ਨੇ ਵੀਡੀਓ ਸ਼ੇਅਰ ਕਰਤੀ ਕਿ ਆਹ ਕੁੜੀ ਦਾ ਵਿਆਹ ਹੋ ਚੁੱਕਾ ਤੇ ਇਹਦੀ ਆਹ ਵੀਡੀਓ ਇਸ ਤਰ੍ਹਾਂ ਦੀ ਆ।
ਹੂੰ ਜੀ। ਹੂੰ ਹੂੰ ਅੱਛਾ। ਜੀ।
ਉਹਦਾ ਡਿਵੋਰਸ ਹੋ ਗਿਆ ਸੀ।
ਤੇ ਜਿਵੇਂ ਹੁਣ ਤੁਸੀਂ ਕਹਿ ਰਹੇ ਹੋ, ਜਿਸ ਤਰ੍ਹਾਂ ਕੁੜੀਆਂ ਹੁਣ ਵੀਡੀਓ ਬਣਾ ਰਹੀਆਂ ਨੇ, ਫਿਰ ਮੁੰਡੇ ਨੀਚੇ ਗਲਤ ਕਮੈਂਟ ਕਰਦੇ ਨੇ, ਫਿਰ ਉੱਥੇ ਮੁੰਡੇ ਗਲਤ ਆ ਕਿ ਕੁੜੀ ਗਲਤ ਆ?
ਹੂੰ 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 ਸਾਰੇ ਹੀ ਗਲਤ ਆ। ਦੇਖੋ, ਇਦਾਂ ਤਾਂ ਹੁਣ ਤਾਂ ਹੋਏ ਹੰਡਰਡ ਪਰਸੈਂਟ।
ਕਿਉਂਕਿ ਬਣਾਉਣ ਵਾਲੇ ਨੂੰ ਚਾਹੀਦੀ ਨਾ।
ਹਾਂ, ਵੀਡੀਓ ਬਣਾਉਣ ਵਾਲੇ ਵੀ ਗਲਤ ਆ। ਮੈਨੂੰ ਮੇਰਾ ਕੀ ਆਈਡੀਆ ਆ ਕਿ ਅਗਰ ਮੈਨੂੰ ਕੋਈ ਬਹੁਤ ਜ਼ਿਆਦਾ ਗਲਤ ਲੱਗਦਾ ਪਿਆ, ਹਨਾ, ਮੈਂ ਕੀ ਕਰੂੰਗੀ?
ਹੂੰ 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 ਹੂੰ
ਨਾਟ ਇੰਟਰਸਟਿਡ ਕਰ ਦੂੰਗੀ, ਬਲੌਕ ਕਰ ਦੂੰਗੀ।
ਹੂੰ ਹੂੰ
ਮੇਰੇ ਕੋਲ ਆਪਸ਼ਨ ਹੈਗਾ ਕਿ ਮੈਂ ਨਹੀਂ ਦੇਖਣਾ, ਕਿ ਮੈਨੂੰ ਦੁਬਾਰਾ ਸ਼ੋਅ ਨਾ ਹੋਵੇ।
ਹੂੰ ਹੂੰ
ਪਰ ਲੋਕੀ ਕੀ ਕਰਦੇ ਆ? ਗਾਲਾਂ ਵੀ ਕੱਢਣੀਆਂ ਆ, ਬਾਰ-ਬਾਰ ਦੇਖਣਾ ਵੀ ਆ, ਉਹ ਵੀ ਤਾਂ ਗਲਤ ਆ।
ਹੂੰ ਫਿਰ ਗਾਲਾਂ ਵੀ ਕੱਢਣੀਆਂ।
ਹਾਂ, ਉਹ ਇੱਕ ਤਰ੍ਹਾਂ ਨਾਲ ਸੌਫਟ ਸਪੋਰਟ ਹੀ ਕਰਦੇ ਆ।
ਫਿਰ ਉਹ ਗਾਲਾਂ ਦੀ ਉਹ ਉਹ ਫਿਰ ਅਗਲੇ ਬੰਦੇ ਲਈ ਗਾਲਾਂ ਫੇਮਸ ਦਾ ਇੱਕ ਦ- ਜਰੀਆ ਬਣ ਜਾਂਦਾ ਹੈ ਨਾ।
ਹਾਂ ਹਾਂ, ਬਾਰ-ਬਾਰ ਦੇਖਣਾ ਵੀ ਆ ਤੇ ਕਮੈਂਟ 'ਚ ਗਾਲ ਕੱਢ ਕੇ ਸੱਚੇ ਵੀ ਹੋ ਗਏ।
ਹੂੰ ਹੂੰ ਫਿਰ ਉਹ ਕਈ ਵਾਰ ਕਹਿ ਦਿੰਦੇ ਵੀ ਸਾਡੀ ਚੜ੍ਹਾਈ ਜ਼ਿਆਦਾ ਹੋ ਗਈ, ਤਾਂ ਕਰਕੇ ਲੋਕ ਗਾਲਾਂ ਦੇ ਰਹੇ ਆ। ਇਹ ਚੀਜ਼ ਨੂੰ ਫਿਰ ਚੜ੍ਹਾਈ ਮੰਨਦੇ ਹੋ?
ਹਾਂਜੀ ਹਾਂਜੀ, ਇਹ ਵੀ
ਚੜ੍ਹਾਈ ਮੰਨਦੇ ਇਸ ਚੀਜ਼ ਨੂੰ?
ਹਾਂਜੀ ਹਾਂਜੀ,
ਫਿਰ ਬ- ਚਲੋ ਵਧੀਆ ਗੱਲ ਆ। ਤੇ ਹੋਰ ਤੁਸੀਂ,
ਚੜਾਈ ਮੰਨਦੇ ਆ, ਪਰ ਫਿਰ ਵੀ ਮਸ਼ਹੂਰੀ 'ਚ ਬਦਨਾਮੀ 'ਚ ਫਰਕ ਹੈ।
ਹਾਂ, ਤੇ ਤੁਸੀਂ ਮਤਲਬ ਇਸ ਫੀਲਡ ਦੇ ਵਿੱਚ ਇਸ ਸਮੇਂ ਹੈਗੇ ਹੋ, ਕੀ ਕਹਿਣਾ ਚਾਹੋਗੇ ਜਿਹੜੀ ਨਵੀਆਂ ਕੁੜੀਆਂ ਜਿਹੜੀ ਚਾਹਵਾਨ ਆ ਆਉਣ ਲਈ, ਤੁਸੀਂ ਉਹਨਾਂ ਨੂੰ ਕੀ ਸ- ਚੰਗੀ ਸਲਾਹ ਕੀ ਦੇਣੀ ਚਾਹੋਗੇ?
ਹਾਂਜੀ। ਹੂੰ ਹੂੰ ਮੈਂ ਤਾਂ ਇਹ ਕਹੂੰਗੀ, ਜੇ ਤੁਸੀਂ ਜਿੱਦਾਂ ਲੋਕੀ ਅੱਜ ਕੱਲ੍ਹ ਜੌਬਸ ਵੀ ਕਰ ਰਹੇ ਆ, ਹੈ ਨਾ, ਪੜ੍ਹਾਈ ਕਰ ਰਹੇ ਆ, ਜੇ ਤੁਸੀਂ ਵਧੀਆ ਜੌਬ ਕਰ ਰਹੇ ਹੋ, ਤੁਹਾਡਾ ਕਰੀਅਰ ਸੈੱਟ ਹੋ ਸਕਦਾ।
ਹੂੰ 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 ਹੂੰ
ਤੁਸੀਂ ਵਧੀਆ ਪੜ੍ਹ ਰਹੇ ਹੋ, ਜਿਹੜੀ ਫੀਲਡ ਦੀ ਪੜ੍ਹਾਈ ਕਰ ਰਹੇ ਹੋ ਉਹਦੇ ਵਿੱਚ ਹੀ ਕਰੀਅਰ ਬਣਾਓ। ਸੋਸ਼ਲ ਮੀਡੀਆ 'ਚ ਇਹ ਨਹੀਂ ਕਿ ਹਰ ਕਿਸੇ ਨੂੰ ਆਉਣ ਦੀ ਲੋੜ ਹੈਗੀ ਆ। ਜੇ ਹਾਂ, ਸੋਸ਼ਲ ਮੀਡੀਆ 'ਤੇ ਉਹ ਬੰਦਾ ਆਵੇ ਜਿਹਦੇ ਕੋਲ ਇਹੋ ਜਿਹਾ ਕੋਈ ਨੌਲੇਜ ਆ ਜਿਹੜੀ ਉਹ ਚਾਹਵੇ ਕਿ ਮੈਂ ਲੋਕਾਂ ਨਾਲ ਸ਼ੇਅਰ ਕਰਨਾ ਚਾਹੁੰਦਾ ਹਾਂ, ਕਿ ਲੋਕਾਂ ਦੀ ਲਾਈਫ ਦੇ ਵਿੱਚ ਕੋਈ ਵੈਲਿਊ ਐਡ ਹੋਵੇ, ਹੈ ਨਾ।
ਹੂੰ ਹੂੰ ਜੀ। ਹੂੰ
ਜੇ ਮੇਰੇ ਕੋਲ ਕੋਈ ਨੌਲੇਜ ਆ, ਮੈਂ ਲੋਕਾਂ ਨੂੰ ਸ਼ੇਅਰ ਕਰ ਰਹੀ, ਉਹਨਾਂ ਦੇ ਕੰਮ ਆ ਰਹੀ ਆ।
ਹੂੰ ਹੂੰ
ਕਿਉਂਕਿ ਇਹਨੂੰ ਆਪਾਂ ਬੇਲੋੜੀ ਵੀਡੀਓਜ਼ ਵਾਲਾ ਪਲੈਟਫਾਰਮ ਨਾ ਬਣਾਈਏ ਕਿਸੇ ਵੀ ਸੋਸ਼ਲ ਮੀਡੀਆ ਪਲੈਟਫਾਰਮ ਨੂੰ।
ਜੀ। ਹੂੰ
ਅਗਰ ਕੋਈ ਸੋਸ਼ਲ ਮੀਡੀਆ ਚਲਾਉਂਦਾ ਤਾਂ ਉਹਨੂੰ ਨੌਲੇਜ ਹੀ ਮਿਲੇ, ਹੈ ਨਾ।
ਹੂੰ
ਕਈ ਲੋਕ ਜਿੱਦਾਂ ਮੋਟੀਵੇਸ਼ਨ ਦੇ ਰਹੇ ਆ, ਉਹ ਵੀ ਇੱਕ ਨੌਲੇਜ ਹੀ ਆ ਕਿ ਅਗਰ ਕੋਈ ਲਾਈਫ ਦੇ ਵਿੱਚ ਬਹੁਤ ਜ਼ਿਆਦਾ ਡੀਮੋਟੀਵੇਟ ਹੋ ਗਿਆ ਆ, ਉਹ ਇੱਕ ਵੀਡੀਓ ਹੀ ਕਿਸੇ ਬੰਦੇ ਦਾ ਜਿਹੜਾ ਆ ਮਨ ਸਹੀ ਕਰ ਦਿੰਦੀ ਹੈ।
ਹੂੰ ਹੂੰ
ਕਈ ਵਾਰ ਬੰਦਾ ਹੁੰਦਾ ਮਰਨ ਵਾਲਾ ਹੋ ਜਾਂਦਾ, ਫਾਈਨੈਂਸ਼ੀਅਲ ਉਹਨੂੰ ਐਡਵਾਈਸ ਚਾਹੀਦੀ ਹੁੰਦੀ ਆ, ਲਾਈਫ ਬਾਰੇ ਕੁਝ ਵੀ ਚੱਲ ਰਿਹਾ ਹੁੰਦਾ, ਉਵੇਂ ਦੀ ਹੀ ਅਗਰ ਉਹਨੂੰ ਪੋਜ਼ੀਟਿਵ ਰੀਲ ਸ਼ੋਅ ਹੋ ਜਾਂਦੀ ਹੈ ਨਾ, ਕਈ ਲੋਕੀ ਬਣਾਉਂਦੇ ਆ ਜਿੱਦਾਂ ਕਾਮੇਡੀ ਕੰਟੈਂਟ ਵੀ ਬਣਾਉਂਦੇ ਆ, ਉਹ ਵੀ ਇੱਕ ਲਾਈਫ ਦੇ ਵਿੱਚ ਵੈਲਿਊ ਐਡ ਕਰਦਾ, ਹੈ ਨਾ।
ਹੂੰ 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 ਜੀ।
ਕਈ ਲੋਕ ਆਪਣੇ ਦੁੱਖਾਂ ਦੇ ਉੱਤੇ ਹਸਾ ਦਿੰਦੇ ਆ, ਫਿਰ ਬੰਦਾ ਕਹਿੰਦਾ ਯਾਰ ਇਹ ਵੀ ਦੁਖੀ ਹੈ ਪਰ ਹੱਸਦਾ, ਹੈ ਨਾ।
ਹੂੰ ਹੂੰ
ਮੋਟੀਵੇਸ਼ਨ ਹੋਵੇ, ਕਾਮੇਡੀ ਵੀ ਚੱਲੂ, ਕੋਈ ਇਹੋ ਜਿਹਾ ਨੌਲੇਜ ਹੋਵੇ, ਜਿੱਦਾਂ ਕਈ ਲੋਕੀ ਪ੍ਰੋਡਕਟ ਦਾ ਦੱਸਦੇ ਆ ਨਾ ਕਿ ਹਾਂ ਯੂਜ਼ ਕਰਕੇ ਦੱਸਦੇ ਆ ਕਿ ਆਹ ਲੈਣਾ ਚਾਹੀਦਾ ਜਾਂ ਨਹੀਂ।
ਹੂੰ ਹੂੰ ਹੂੰ
ਇੱਦਾਂ ਦੀਆਂ ਇਨਫੋਰਮੇਟਿਵ ਵੀਡੀਓਜ਼ ਹੋਣੀਆਂ ਚਾਹੀਦੀਆਂ, ਨਾ ਕਿ ਕਿ ਕੋਈ ਨੱਚੀ ਜਾਵੇ, ਕੋਈ ਕੱਪੜੇ ਪਾਈ ਜਾਵੇ ਕੈਮਰੇ ਮੂਹਰੇ ਆ ਕੇ, ਇੱਦਾਂ ਦਾ ਕੁਛ ਨਹੀਂ ਹੋਣਾ ਚਾਹੀਦਾ।
ਹੂੰ ਹੂੰ ਤੇ ਇੱਕ ਇੱਕ ਦੂਜੇ ਨੂੰ ਲੇ ਦੇਖ ਕੇ ਨਾ ਲੋਕ ਪ੍ਰਭਾਵਿਤ ਬਹੁਤ ਹੁੰਦੇ ਨੇ।
ਹੂੰ
ਸਪੋਜ਼ ਕਰੋ ਕਿ ਮੈਂ ਨਸ਼ੇ ਕਰਦੇ ਹੋਏ ਵੀਡੀਓ ਬਣਾ ਰਿਹਾ ਤੇ ਮੇਰੇ ਦਸ ਹਜ਼ਾਰ ਲਾਈਕ ਆ ਜਾਣ, ਤਾਂ ਕਈ ਉਹ ਚੀਜ਼ ਨੂੰ ਅਪਲਾਈ ਵੀ ਕਰਕੇ ਦੇਖੋਗੇ ਵੀ ਹਾਂ ਯਾਰ ਸ਼ਾਇਦ ਸਾਡੇ ਵੀ ਆ ਜੇ।
ਹੂੰ ਹੂੰ ਨਹੀਂ, ਇੱਕ ਚੀਜ਼ ਵੀ ਹਾਂ ਮੇਰੇ ਦਿਮਾਗ 'ਚ ਇਹ ਵੀ ਗੱਲ ਆਈ ਕਿ ਅੱਜ ਕੱਲ੍ਹ ਨਾ ਸੋਸ਼ਲ ਮੀਡੀਆ 'ਤੇ ਹੀ ਨਿਊਜ਼ ਪੋਰਟਲਸ ਆ, ਉਹ ਪੋਸਟਾਂ ਪਾਉਂਦੇ ਆ ਕਿ ਬਾਹਰਲੇ ਦੇਸ਼ 'ਚ ਕੋਈ ਕੁੜੀ ਸੀਗੀ, ਪਹਿਲਾਂ ਜੀ ਇੰਜੀਨੀਅਰ ਸੀ, ਨਰਸ ਸੀ, ਬਾਅਦ ਵਿੱਚ ਉਹਨੇ ਕੋਈ ਗਲਤ ਵੀਡੀਓ ਬਣਾਉਣੀਆਂ ਸ਼ੁਰੂ ਕਰਤੀਆਂ, ਉਹਨੇ ਕਰੋੜਾਂ ਕਮਾ ਲਏ, ਇਹ ਕਰ ਲਏ।
ਹੂੰ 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 ਹੂੰ
ਉਹ ਉਹਦੇ 'ਤੇ ਵੀ ਨਾ ਉਹ ਚੀਜ਼ਾਂ ਸੁਣ ਕੇ ਵੀ ਮੈਨੂੰ ਲੱਗਦਾ ਜਿਹੜੀਆਂ ਟੀਨ ਏਜ ਕੁੜੀਆਂ ਆ ਉਹ ਇਨਫਲੂਐਂਸ ਹੁੰਦੀਆਂ, ਤੇ ਉਹ ਸੋਚਦੀਆਂ ਕਿ ਅਸੀਂ ਕਾਹਤੋਂ ਪੜ੍ਹੀਏ, ਫਿਰ ਅਸੀਂ ਵੀ ਵੀਡੀਓ ਬਣਾਉਣ ਲੱਗ ਜਾਂਦੇ ਹਾਂ।
ਹੂੰ ਅੱਛਾ।
ਉਹ ਵੀ ਉਸ ਤਰ੍ਹਾਂ ਦੀਆਂ।
ਫਿਊਚਰ ਕਿਵੇਂ ਦਾ ਫਿਰ ਇਹਦਾ?
ਮੈਨੂੰ ਇਹ ਲੱਗਦਾ ਕਿ ਇਹ ਸੋਸ਼ਲ ਮੀਡੀਆ ਤੇ ਜਿਹੜੇ ਆਪਾਂ ਹਾਈਪ ਕਰ ਦਿੰਦੇ ਨਾ, ਗਲੋਰੀਫਾਈ ਕਰ ਦਿੰਦੇ ਆ ਗਲਤ ਕੰਟੈਂਟ ਨੂੰ, ਕਿ ਹਾਂ ਕੋਈ ਬੰਦਾ ਗਲਤ ਵੀਡੀਓ ਬਣਾਉਂਦਾ ਸੀ, ਉਹਨੇ ਕੋਠੀ ਪਾ ਲਈ, ਉਹਨੇ ਆਹ ਪੈਸੇ ਕਮਾ ਲਏ, ਇਦਾਂ ਦੀਆਂ ਚੀਜ਼ਾਂ ਨੂੰ ਸ਼ੇਅਰ ਨਹੀਂ ਕਰਨਾ ਚਾਹੀਦਾ।
ਹੂੰ
ਨਿਊਜ਼ ਵਾਲਿਆਂ ਨੂੰ ਵੀ ਮਤਲਬ ਇਦਾਂ ਦੀਆਂ ਨਿਊਜ਼ ਨਹੀਂ ਬਣਾਉਣੀਆਂ ਚਾਹੀਦੀਆਂ ਕਿ ਲੋਕਾਂ ਨੂੰ ਉਹ ਗਲੋਰੀਫਾਈ ਲੱਗੇ, ਹੈ ਨਾ, ਗਲਤ ਕੰਮ ਕਰਨ ਵਾਲਾ ਗਲੋਰੀਫਾਈ ਨਾ ਕਰੋ।
ਕਿਤੇ ਨਾ ਕਿਤੇ ਗਲਤ ਆ, ਜਾਲੀ ਕੰਮ ਹੋ ਜਾਂਦਾ।
ਹਾਂ।
ਹੂੰ ਤੇ ਮੇਰਾ ਹੁਣ ਆਖਰੀ ਸਵਾਲ ਆ, ਤੁਸੀਂ ਕੀ ਕਹਿਣਾ ਚਾਹੋਗੇ?
ਹੂੰ ਹੂੰ
ਮੈਂ ਇਹ ਕਹਿਣਾ ਕਿ ਇੱਕ ਕੁੜੀਆਂ ਨੇ ਜਿਹੜੀ ਇਸ ਫੀਲਡ ਦੇ ਵਿੱਚ ਕਈ ਵਾਰ ਆਉਣ ਦੀ ਕੋਸ਼ਿਸ਼ ਕਰਦੀਆਂ ਨੇ, ਹਨਾ, ਕਈ ਵਾਰ ਆਰਥਿਕ ਪੱਖੋਂ ਠੀਕ ਨਹੀਂ ਹੁੰਦੀ, ਆਰਥਿਕ ਪੱਖੋਂ ਵਾਸਤੇ ਕੁੜੀਆਂ ਨੂੰ ਇਸ ਲਾਈਨ 'ਚ ਆਉਣਾ ਚਾਹੀਦਾ ਆ?
ਹੂੰ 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 ਕਿਹੜੀ ਵਾਲੀ ਲਾਈਨ 'ਚ?
ਜਿਵੇਂ ਕਿ ਮਾਡਲਿੰਗ ਹੋ ਗਈ ਜਾਂ ਗਾਣੇ ਦੇ ਵਿੱਚ ਹੋ ਗਏ ਜਾਂ ਫਿਰ ਕੋਈ Instagram ਦੇ ਉੱਤੇ ਰੀਲ ਬਣਾਉਣੀ, ਕਿਉਂਕਿ ਇੱਕ ਦੂਜੇ ਨੂੰ ਦੇਖ ਕੇ ਇਨਫਲੂਐਂਸ ਜ਼ਿਆਦਾ ਹੋ ਜਾਂਦੇ ਆ, ਫਿਰ ਉਸ ਤਰੀਕੇ ਦੇ ਨਾਲ ਕੱਪੜੇ ਪਾਉਣੇ, ਉਸ ਤਰੀਕੇ ਦੇ ਨਾਲ ਬਿਹੇਵ, ਫਿਰ ਸਾਰੀ ਚੀਜ਼ ਉਹੀ ਆ ਜਾਂਦੀ ਹੈ ਨਾ।
ਹੂੰ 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 ਦੇਖੋ ਮੈਂ ਤਾਂ ਇੱਕ ਹਾਂ ਹੂੰ ਮੈਂ ਤਾਂ ਇਹ ਕਹੂੰਗੀ ਜੇ ਤੁਸੀਂ ਮਾਡਲਿੰਗ ਜਾਣਾ ਚਾਹੁੰਦੇ ਆ ਤਾਂ ਪੈਸਾ ਕਮਾਉਣ ਲਈ ਨਾ ਆਓ।
ਹੂੰ ਜੀ।
ਜੇ ਤੁਹਾਡੀ ਫਾਈਨੈਂਸ਼ੀਅਲ ਬੈਕਅਪ ਬਹੁਤ ਵਧੀਆ ਆ, ਤੁਸੀਂ ਆਪਣੇ ਆਪ ਨੂੰ ਫਾਈਨੈਂਸ਼ੀਅਲੀ ਸਟੇਬਲ ਰੱਖ ਸਕਦੇ ਆ ਮਾਡਲਿੰਗ 'ਚ ਸਟਰਗਲ ਕਰਦੇ ਹੋਏ ਜਾਂ ਐਕਟਿੰਗ 'ਚ, ਫਿਰ ਤਾਂ ਤੁਸੀਂ ਆ ਜਾਓ, ਅਗਰ ਤੁਹਾਡੇ ਕੋਲ ਟੈਲੈਂਟ ਵੀ ਹੈਗਾ ਆ।
ਹੂੰ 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 ਜੀ।
ਜੇ ਟੈਲੈਂਟ ਹੀ ਨਹੀਂ ਹੈਗਾ, ਫਿਰ ਤਾਂ ਤੁਸੀਂ ਟੈਲੈਂਟ ਤੇ ਪਹਿਲਾਂ ਸਕਿੱਲਸ ਤੇ ਕੰਮ ਕਰੋ, ਹੈ ਨਾ, ਨੌਲੇਜ ਲੈ ਕੇ ਆਓ ਕਿ ਨੌਲੇਜ ਮਿਲੇ, ਹੈ ਨਾ, ਇਹ ਚੀਜ਼ ਹੋ ਗਈ।
ਜੀ। ਜੀ। ਹੂੰ
ਜੇ ਸੋਸ਼ਲ ਮੀਡੀਆ ਦੀ ਗੱਲ ਕਰੀਏ, ਮੈਂ ਤੁਹਾਨੂੰ ਦੱਸਿਆ ਕਿ ਅਗਰ ਤੁਹਾਡੇ ਕੋਲ ਇਹੋ ਜਿਹੀ ਕੋਈ ਸਕਿੱਲ ਜਾਂ ਨੌਲੇਜ ਹੈਗੀ ਆ ਜਿਹੜੀ ਜੇ ਤੁਹਾਡੀ ਵੀਡੀਓ ਦੇਖ ਕੇ ਕਿਸੇ ਨੂੰ ਕੋਈ ਅਕਲ ਹੀ ਆਵੇ, ਉੱਦਾਂ ਦਾ ਕੰਟੈਂਟ ਬਣਾਉਣਾ ਚਾਹੀਦਾ ਆ, ਕਿਉਂਕਿ ਆਪਾਂ ਦੇ ਸੋਸ਼ਲ ਰਿਸਪੋਂਸੀਬਿਲਿਟੀ ਵੀ ਹੁੰਦੀ ਆ, ਹੈ ਨਾ।
ਹੂੰ ਜੀ। ਹੂੰ ਜੀ।
ਜੇ ਕੋਈ ਕੁੜੀ ਆ, ਉਹ ਗਲਤ ਕੰਮ ਕਰਦੀ ਆ ਤਾਂ ਸਾਰੀ ਕੁੜੀਆਂ ਬਦਨਾਮ ਆ।
ਗਲਤ। ਹੂੰ
ਜੇ ਕੋਈ ਧਰਮ ਨਾਲ ਰਿਲੇਟਡ ਕੋਈ ਗਲਤ ਕੰਮ ਕਰਦਾ, ਪੂਰਾ ਧਰਮ ਬਦਨਾਮ ਆ।
ਜੀ।
ਇੱਦਾਂ ਹੁਣ ਜੇ ਕੋਈ ਐਂਕਰ ਆ, ਕੋਈ ਪ੍ਰਮੋਸ਼ਨਲ ਵੀਡੀਓ ਬਣਾ ਰਹੀ ਆ, ਉਹ ਕੁੜੀ ਗਲਤ ਕੰਮ ਕਰੂਗੀ ਤਾਂ ਸਾਡੇ ਵਰਗਿਆਂ ਤੇ ਵੀ ਉਹ ਧੱਬਾ ਲੱਗਦਾ ਆ।
ਹੂੰ
ਤਾਂ ਸੋਸ਼ਲ ਰਿਸਪੋਂਸੀਬਿਲਿਟੀ ਨੂੰ ਨਾਲ ਲੈ ਕੇ ਚੱਲਣਾ ਚਾਹੀਦਾ ਆ।
ਤੇ ਤੁਸੀਂ ਹੁਣ On Air ਦੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ? ਆਪਣੀ ਕੋਈ ਇਸ ਤਰ੍ਹਾਂ ਦੀ ਜਾਣਕਾਰੀ ਜਾਂ ਕੋਈ ਇਸ ਤਰ੍ਹਾਂ ਦਾ ਕਿੱਸਾ ਹੋਵੇ ਜਿਹੜਾ ਤੁਹਾਡੇ ਨਾਲ ਬੀਤਿਆ ਹੋਵੇ, ਪਰ ਅਗਲੀ ਵਾਰ ਉਹ ਨਾ ਬੀਤਣ, ਵੀ ਜਿਹੜੇ ਤੇ ਆਉਣਾ ਚਾਹੁੰਦੇ ਨੇ ਇਸ ਲਾਈਨ 'ਚ, ਕੋਈ ਇਸ ਤਰ੍ਹਾਂ ਦੀ ਜਾਣਕਾਰੀ ਹੈਗੀ ਤੁਹਾਡੀ?
ਹਾਂ, ਮੈਂ ਤਾਂ ਇਹ ਕਹੂੰਗੀ ਜਿੱਦਾਂ ਮੈਂ ਸੋਸ਼ਲ ਮੀਡੀਆ ਸਟਾਰਟ ਕੀਤਾ ਸੀਗਾ ਕਿ ਇੱਕ ਹੈ ਨਾ ਸਟ੍ਰੈਟਜੀ ਨਾਲ, ਕਿ ਮੈਂ ਜਿੱਦਾਂ ਮੋਸਟਲੀ ਲੋਕੀ ਸੋਸ਼ਲ ਮੀਡੀਆ ਦਾ ਅਕਾਊਂਟ ਬਣਾਉਂਦੇ ਆ ਨਾ ਜਦੋਂ ਪਬਲਿਕ, ਉਹ ਹੀ ਸੋਚਦੇ ਆ ਸਾਨੂੰ ਪੈਸਾ ਆਊਗਾ।
ਹੂੰ ਜੀ। ਹੂੰ ਜੀ।
ਤਾਂ ਮੈਂ ਇਹ ਕਹੂੰਗੀ ਤੁਸੀਂ ਸੋਸ਼ਲ ਮੀਡੀਆ ਤੇ ਤੁਹਾਨੂੰ ਪੈਸਾ ਆਊਗਾ ਇਹ ਸੋਚ ਕੇ ਜਮੇ ਨਾ ਸ਼ੁਰੂ ਕਰਿਓ, ਕਿਉਂਕਿ ਨਹੀਂ ਆਉਂਦਾ।
ਜੀ।
ਉਹ ਬਹੁਤ ਸਾਲ ਲੱਗ ਜਾਂਦੇ, ਉਹਦੇ ਲਈ ਬਹੁਤ ਮਿਹਨਤ ਕਰਨੀ ਪੈਂਦੀ ਹੈ, ਹੈ ਨਾ।
ਜੀ। ਜੀ।
ਤਾਂ ਹਾਂ, ਬਾਕੀ ਜੇ ਤੁਹਾਡੇ ਕੋਲ ਬਹੁਤ ਵਧੀਆ ਆਈਡੀਆ ਹੈਗਾ ਕਿ ਹਾਂ ਲੱਗਦਾ ਕਿ ਅੱਜ ਤੱਕ ਇਹੋ ਜਿਹਾ ਕਿਸੇ ਨੇ ਕੁਛ ਕੀਤਾ ਹੀ ਨਹੀਂ, ਪਰ ਰਿਸਪੈਕਟਫੁਲ ਹੋਵੇ ਉਹ, ਜਿੱਥੇ ਤੁਹਾਨੂੰ ਰਿਸਪੈਕਟ ਮਿਲੇ ਜ਼ਰੂਰ ਕਰੋ, ਪਰ ਬਦਨਾਮੀ ਵਾਲਾ ਕੰਮ ਨਾ ਕਰੋ।
ਹੂੰ ਹੂੰ ਜੀ। ਜੀ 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 ਬਹੁਤ ਬਹੁਤ ਧੰਨਵਾਦ ਤੁਸੀਂ ਸਾਡੇ ਆਏ On Air 'ਚ। ਤਾਂ ਜਿਵੇਂ ਕਿ ਸਾਡੇ ਵਿੱਚ ਅੱਜ ਅੰਮ੍ਰਿਤ, ਜਿਨ੍ਹਾਂ ਨੂੰ Instagram ਤੇ ਨੇਕੋ ਜੀ ਤੋਂ ਵੀ ਪਛਾਣਿਆ ਜਾਂਦਾ ਆ, ਪਰ ਉਹਨਾਂ ਨੇ ਇੱਕੋ ਸਲਾਹ ਦਿੱਤੀ ਆ ਦਰਸ਼ਕਾਂ ਨੂੰ ਕਿ ਜੇਕਰ ਤੁਸੀਂ ਇਸ ਲਾਈਨ ਦੇ ਵਿੱਚ ਆਉਣਾ ਚਾਹੁੰਦੇ ਹੋ ਤਾਂ ਤੁਹਾਡੇ ਕੋਲ ਟੈਲੈਂਟ ਹੋਣਾ ਬਹੁਤ ਜ਼ਰੂਰੀ ਆ, ਕਿਉਂਕਿ ਇਸ ਤਰ੍ਹਾਂ ਦਾ ਕੰਟੈਂਟ ਨਾ ਲੈ ਕੇ ਆਓ ਜਿਸ ਦੇ ਨਾਲ ਤੁਹਾਡੀ ਆਪਣੀ ਬਦਨਾਮੀ ਹੋਵੇ, ਪਰਿਵਾਰ ਦੀ ਬਦਨਾਮੀ ਹੋਵੇ। ਇਸ ਤਰ੍ਹਾਂ ਦੇ ਕੰਟੈਂਟ ਬਿਲਕੁਲ ਵੀ ਨਾ ਲੈ ਕੇ ਆਓ, ਕਿਉਂਕਿ ਇਹ ਤੁਹਾਡੇ ਲਈ ਵੀ ਮਾੜਾ ਆ ਤੇ ਸਮਾਜ ਲਈ ਵੀ ਮਾੜਾ ਆ। ਬਾਕੀ ਤੁਸੀਂ ਪੋਡਕਾਸਟ ਦੇ ਬਾਰੇ ਕੀ ਕਹਿਣਾ ਚਾਹੋਗੇ, ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ।